ਸ਼ੰਭੂ ਬਾਰਡਰ ਤੇ ਅੱਜ ਜ਼ਬਰਦਸਤ ਹੰਗਾਮਾ ਹੋਇਆ ਔਰ ਜਿਸ ਤੇ ਕਿਸਾਨ ਆਗੂ sarwan singh pandher ਨੇ ਇਲਜ਼ਾਮ ਲਾਏ ਨੇ ਕਿ shambhu border ਦੀ ਸਟੇਜ ਤੇ ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ ਔਰ ਸਥਾਨਕ ਲੋਕਾਂ ਦੇ ਨਾਮ ਤੇ BJP ਤੇ ਮਾਈਨਿੰਗ ਮਾਫੀਆ ਦੇ ਬੰਦਿਆਂ ਨੇ ਗੁੰਡਾਗਰਦੀ ਕੀਤੀ ਹੈ। ਇਹ ਗੱਲ ਕਿਸਾਨ ਕਹਿ ਰਹੇ ਨੇ। ਉਹਨਾਂ ਕਿਹਾ ਕਿ BJP ਵਾਲੇ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਵੋਟਾਂ ਤੋਂ ਬਾਅਦ ਦੱਸਾਂਗੇ। ਉਹਨਾਂ ਕਿਹਾ ਕਿ ਸਿੰਘੂ ਬਾਰਡਰ ਤੇ ਅਜਿਹਾ ਹੀ ਹਮਲਾ ਕਰਨ ਦੀ ਕੋਸ਼ਿਸ਼ ਹੋਈ ਹੈ, ਪਰ ਅਸੀਂ ਇਸ ਹਮਲੇ ਦਾ ਮੂੰਹ ਤੋੜ ਜਵਾਬ ਦੇਵਾਂਗੇ। ਉਹਨਾਂ ਅਪੀਲ ਕੀਤੀ ਹੈ ਪੰਜਾਬ ਦੇ ਕਿਸਾਨ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚਣ ਦੀ। ਉਹਨਾਂ ਕਿਹਾ ਕਿ ਹਰਿਆਣਾ ਦੇ ਕਿਸਾਨਾਂ ਦਾ ਸਾਨੂੰ ਪੂਰਾ ਸਾਥ ਹੈ, ਪੁਆਧ ਦੇ ਕਿਸਾਨਾਂ ਤੋਂ ਸਾਨੂੰ ਲਗਾਤਾਰ ਸਾਥ ਮਿਲ ਰਿਹਾ ਹੈ ਔਰ BJP ਕਿਸਾਨ ਮੋਰਚੇ ਦੇ ਖਿਲਾਫ ਸਾਜ਼ਿਸ਼ਾਂ ਕਰ ਰਹੀ ਹੈ, ਇਹ ਇਲਜ਼ਾਮ ਲਾਏ ਗਏ ਨੇ ਔਰ ਨਾਲ ਦੀ ਨਾਲ ਕਿਸਾਨਾਂ ਨੇ ਪੁਲਿਸ ਸੁਰੱਖਿਆ ਮੁਹੱਈਆ ਕਰਵਾਉਣ ਦੀ ਵੀ ਮੰਗ ਕੀਤੀ ਹੈ।
13 ਫਰਵਰੀ ਤੋਂ ਪਹਿਲੋਂ 6 ਦਿਨ ਸਰਕਾਰ ਨੇ ਕੰਧਾਂ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ। ਅਸੀਂ ਉਦੋਂ ਤੋਂ ਕਹਿ ਰਹੇ ਹਾਂ ਵੀ ਰਾਹ ਖੋਲ੍ਹੇ ਜਾਣ, ਇਹਦੇ ਨਾਲ ਪੰਜਾਬ ਦਾ ਅਰਥਚਾਰਾ, ਪੰਜਾਬ ਦੇ ਵਪਾਰੀ, ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ। ਔਰ ਜਿਵੇਂ ਤੁਹਾਨੂੰ ਪਤਾ ਸੀ, ਭਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ, ਔਰ ਉਹ ਸੱਚ ਸਾਬਤ ਹੋਇਆ। ਬੇਸ਼ੱਕ ਅੱਜ ਜੂਨ ਹੀ ਚੱਲ ਰਿਹਾ। ਭਾਜਪਾ ਦੇ ਗੁੰਡੇ, ਭਾਜਪਾ ਦੇ ਸਮਰਥਕ, ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਭਾਜਪਾ ਦੇ, ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ, ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ। ਤੋ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ, ਜਿਨ੍ਹਾਂ ਨੂੰ ਭਾਜਪਾ ਪਸੰਦ ਆ, ਵੀ ਜੇ ਇਹ ਪੰਜਾਬ ਚ ਆ ਗਏ, ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭਿੜਨਗੇ ਤੁਹਾਨੂੰ, ਇਹ ਜਾਤਾਂ ਦੇ ਨਾਂ ਤੇ ਲੜਾਉਣਗੇ। ਔਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਗਏ ਹੈਗੇ ਆ, ਪੰਜਾਬ 'ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ, ਔਰ ਇਹ ਚੱਲ ਰਿਹਾ ਅੰਦੋਲਨ ਜਿਹੜਾ ਲਗਾਤਾਰ ਅੱਗੇ ਜਾ ਰਿਹਾ, ਹੁਣ ਇਹਨਾਂ ਨੂੰ ਲੱਗਦਾ ਵਾ ਵੀ ਇਹ ਮੰਗਾਂ ਮੰਨਣ ਤੋਂ ਬਗੈਰ ਇਹਨਾਂ ਕੋਲ ਕੋਈ ਗੁਜ਼ਾਰਾ ਨਹੀਂ ਹੈਗਾ।
अंबाला कपड़ा मार्केट के प्रधान विशाल बत्रा गुलाटी कुछ गुंडों के साथ यहाँ किसानों के ऊपर हमला किया। हम बताना चाहते हैं कपड़ा मार्केट के सभी दुकानदार साथियों को और उनके जो प्रधान हैं उनको कि ये रास्ता हमने पहले भी कहा था कि हमने बंद नहीं किया।
ਤਾਂ ਜ਼ਿਕਰ ਕਰ ਰਹੇ ਨੇ ਕਿਸਾਨ ਵਿਸ਼ਾਲ ਬੱਤਰਾ ਦਾ, ਪ੍ਰੈਜ਼ੀਡੈਂਟ ਨੇ ਹੋਲਸੇਲ ਕੱਪੜਾ ਮਾਰਕੀਟ ਐਸੋਸੀਏਸ਼ਨ ਦੇ ਅੰਬਾਲਾ ਤੋਂ। ਸਾਡੇ ਨਾਲ ਵਿਸ਼ਾਲ ਬੱਤਰਾ ਜੁੜੇ ਹੋਏ ਨੇ। ਬੱਤਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 ਤੇ। ਜਿਹੜੀ ਗੱਲ ਕਿਸਾਨ ਕਰ ਰਹੇ ਨੇ ਕਿ ਕਿੰਨੀ ਕੁ ਸੱਚਾਈ ਹੈ ਉਸ ਗੱਲ ਦੇ ਵਿੱਚ?
ਜੀ, ਧੰਨਵਾਦ ਜੀ।
ਅਸਲ ਮੁੱਦਾ ਤੁਸੀਂ ਪਕੜ ਪਾ ਰਹੇ ਹੋ, ਕੀ ਹੈ?
ਸਰ ਬਿਲਕੁਲ ਇਹ ਗੱਲ ਜਿਹੜੇ ਗੱਲ ਇਹ ਕਰ ਰਹੇ ਨੇ ਸਰਾਸਰ ਨਿਰਾਧਾਰ ਗੱਲ ਹੈ, ਸਰਾਸਰ ਝੂਠ ਗੱਲ ਹੈ।
ਹੂੰ
ਅਸੀਂ ਵਪਾਰੀ ਆਦਮੀ ਆ, ਅਸੀਂ ਦੁਕਾਨਦਾਰ ਆਦਮੀ ਆ।
ਹੂੰ ਹੂੰ
ਅਸੀਂ ਅਗਰ ਇੱਕ ਕਪੜਾ ਮਾਰਕੀਟ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਏਸ਼ੀਆ ਦੀ ਸਭ ਤੋਂ ਵੱਡੀ ਕਪੜਾ ਮਾਰਕੀਟ ਹੈ।
ਹਾਂਜੀ।
ਸਾਨੂੰ ਇੱਕ ਲੋਕਲ ਮੈਸੇਜ ਆਇਆ ਸੀ ਕਿ ਵੀ ਕੁਝ ਲੋਕਲ ਉਧਰ ਦੇ ਪੰਜਾਬ ਦੇ ਜਿਹੜੇ ਬੰਦੇ ਨੇ, ਜਿਹੜੇ ਉਧਰ ਦੇ ਲੋਕਲ ਗਾਂਵ ਪਿੰਡ ਦੇ ਬੰਦੇ ਨੇ, ਉਹ ਕਿਸਾਨਾਂ ਨੂੰ ਮਿਲਣਾ ਚਾਹੁੰਦੇ ਨੇ।
ਹੂੰ
ਤੁਸੀਂ ਵੀ ਇੱਕ ਆਓ ਔਰ ਇੱਕ ਰਿਕੁਐਸਟ ਕਰੋ ਕਿ ਵੀ ਅਸੀਂ ਵਪਾਰੀ ਆਦਮੀ ਹਾਂ, ਇੱਥੇ 20-25 ਹਜ਼ਾਰ ਮੁਲਾਜ਼ਮ ਇੱਕ ਕਪੜਾ ਮਾਰਕੀਟ ਨੂੰ ਕੰਮ ਕਰਦੇ ਨੇ, ਤੇ ਤੁਸੀਂ ਉੱਥੇ ਆਓ, ਰਿਕੁਐਸਟ ਕਰੋ ਕਿ ਵੀ ਇੱਕ ਮੋਰਚਾ ਆਰਾਮ ਨਾਲ ਜਿਹੜਾ ਵੀ ਇਹ ਸ਼ਾਂਤੀਪੂਰਵਕ ਇਹਦਾ ਕੋਈ ਹੱਲ ਹੋਏ।
ਹੂੰ ਹੂੰ ਹੂੰ
ਤੇ ਜਦ ਅਸੀਂ ਉੱਥੇ ਪਹੁੰਚੇ ਤੇ ਉੱਥੇ ਇਹਨਾਂ ਦੀ ਕੁਝ ਲੋਕਾਂ ਨਾਲ ਆਪਸ ਵਿੱਚ ਆਰਗੂਮੈਂਟ ਹੋ ਰਹੀ ਸੀ।
ਠੀਕ ਹੈ।
ਜਦ ਅਸੀਂ ਆਰਗੂਮੈਂਟ ਹੋ ਰਹੀ, ਸਾਡੇ ਨਾਲ ਵੱਡੇ ਸਾਡੇ ਐਡਵਾਈਜ਼ਰਸ ਵੀ ਸੀ ਮਾਰਕੀਟ ਦੇ ਔਰ ਬਜ਼ੁਰਗ ਨਾਤੇ ਬਜ਼ੁਰਗ ਵੀ ਸੀ।
ਹੂੰ
ਉਹਨਾਂ ਨੇ ਕਿਹਾ ਕਿ ਵਿਸ਼ਾਲ, ਇੱਥੇ ਕੋਈ ਮਾਹੌਲ ਨਹੀਂ ਹੈ ਗੱਲ ਕਰਨ ਦਾ, ਤੁਸੀਂ ਵਾਪਸ ਚੱਲੋ।
ਹੂੰ
ਅਸੀਂ ਬਿਲਕੁਲ ਜਿਵੇਂ ਗਏ ਸੀ ਉਵੇਂ ਵਾਪਿਸ ਆ ਗਏ।
ਹੂੰ
ਸਾਨੂੰ ਕੋਈ ਬੰਦਾ ਉੱਥੇ ਮਿਲਿਆ ਨਹੀਂ, ਕੋਈ ਬੰਦੇ ਨੇ ਸਾਡੇ ਨਾਲ ਗੱਲ ਨਹੀਂ ਕੀਤੀ ਔਰ ਇਹ ਸਰਾਸਰ ਝੂਠ ਇਲਜ਼ਾਮ ਲੱਗ ਰਿਹਾ ਕਿ ਅਸੀਂ ਉੱਥੇ ਲੜਾਈ ਕੀਤੀ ਹੈ, ਝਗੜਾ ਕੀਤਾ।
ਹੂੰ ਹੂੰ
ਜੇ ਕੋਈ ਇਹਨਾਂ ਦੇ ਕੋਲ ਵੀਡੀਓ ਹੈਗੀ, ਕੋਈ ਪ੍ਰੂਫ ਹੈਗਾ, ਕੋਈ ਆਰਗੂਮੈਂਟ ਦੀ ਪ੍ਰੂਫ ਹੈਗੀ, ਸਾਨੂੰ ਪ੍ਰੂਫ ਕਰਨ, ਅਸੀਂ ਜਵਾਬ ਦੇਣ ਨੂੰ ਤਿਆਰ ਹੈ।
ਹੂੰ ਹੂੰ
ਕੋਈ ਇਹੋ ਜਿਹੀ ਗੱਲ ਬਿਲਕੁਲ ਸਰਾਸਰ ਹੈ ਝੂਠ ਗੱਲ ਹੈ, ਕੋਈ ਗੱਲ ਨਹੀਂ ਹੈ।
ਅੱਛਾ ਬਤਰਾ ਸਾਹਿਬ, ਜਿਹੜੇ ਸਥਾਨਕ ਲੋਕ ਸੀ ਉਹ ਕੌਣ ਸੀਗੇ? ਜਿਵੇਂ ਕਿਹਾ ਜਾ ਰਿਹਾ ਕਿ ਮਾਈਨਿੰਗ ਮਾਫੀਆ ਹੈ, BJP ਦੇ ਲੋਕ ਹੈ।
ਨਹੀਂ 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 ਸਰ, ਅਸੀਂ ਉਹਨਾਂ ਨੂੰ ਨਹੀਂ ਜਾਣਦੇ।
ਹੂੰ
ਜਿਹੜਾ ਸਾਨੂੰ ਮੈਸੇਜ ਸੀ, ਇਹ ਲੋਕਲ ਉਧਰ ਦੇ ਕੁਝ ਜਿਹੜੇ ਨੇੜੇ ਤੇੜੇ ਪਿੰਡ ਵਾਲੇ ਨਾ, ਉਹ ਕਿ ਵੀ ਹਾਂ ਵੀ ਉਹਨਾਂ ਨੂੰ ਜਿਹਨੂੰ ਆਉਣ ਜਾਣ ਨੂੰ ਦਿੱਕਤ ਹੋ ਰਹੀ ਹੈ ਕਿ ਤੁਸੀਂ ਉਹਨਾਂ ਨਾਲ ਜਾਓ ਔਰ ਐਜ਼ ਅ ਦੁਕਾਨਦਾਰ ਦੇ ਨਾਤੇ ਰਿਕੁਐਸਟ ਕਰੋ।
ਹੂੰ ਠੀਕ ਹੈ। ਹੂੰ ਹੂੰ
ਅਸੀਂ ਕਿਸਾਨਾਂ ਨੂੰ ਪਹਿਲੇ ਵੀ 5-7 ਵਾਰੀ ਮਿਲੇ ਆ ਔਰ ਅੱਜ ਤੱਕ ਕਦੀ ਕੋਈ ਲੜਾਈ ਵਾਲੀ ਝਗੜੇ ਵਾਲੀ ਕੋਈ ਗੱਲ ਹੋਈ ਨਹੀਂ।
ਠੀਕ ਹੈ।
ਅਸੀਂ ਵਪਾਰੀ ਆਦਮੀ ਕਿਉਂ ਲੜਾਈ ਝਗੜਾ ਕਰਾਂਗੇ ਜੀ ਪਹਿਲਾਂ ਇਹ ਦੱਸੋ?
ਹੂੰ ਹੂੰ
ਉਹ ਸਾਡੇ ਝਗੜੇ ਹੋਣ ਦਾ ਰੀਜ਼ਨ ਕੀ ਹੈ? ਅਸੀਂ ਕੋਈ ਬਦਮਾਸ਼ ਤੇ ਹੈ ਨਹੀਂ, ਅਸੀਂ ਵਪਾਰੀ ਆਦਮੀ ਹੈ।
ਹੂੰ
ਔਰ ਜਿਹੜੇ ਸਾਡੇ ਨਾਲ ਗਏ ਸੀ ਉਹ ਸਾਰੇ ਬਜ਼ੁਰਗ ਆਦਮੀ ਸੀ, ਕੋਈ ਨਾ ਕੋਈ ਸਾਡੇ ਕੋਲ ਡੰਡਾ ਨਾ ਹਥਿਆਰ।
ਹੂੰ
ਕੋਈ ਅਗਰ ਬਦਮਾਸ਼ੀ ਲੜਾਈ ਝਗੜਾ ਕਰਦਾ, ਈਵਨ ਹੱਥੇ ਹੱਥ ਜਾਂਦੇ ਪਹਿਲਾਂ ਇਹ ਦੱਸੋ ਜੀ, ਅਸੀਂ ਕਿਉਂ ਲੜਾਈ ਕਰਾਂਗੇ?
ਠੀਕ ਹੈ। ਤੇ ਤੁਹਾਨੂੰ ਦਿੱਕਤ ਕਿਸ ਤਰ੍ਹਾਂ ਦੀ ਆ ਰਹੀ ਹੈ ਬਤਰਾ ਸਾਹਿਬ?
ਸਰ ਬੇਸਿਕਲੀ ਸਾਡਾ ਕੱਪੜਾ ਮਾਰਕੀਟ 50% ਜਿਹੜੀ ਡਿਪੈਂਡ ਹੈ ਪੰਜਾਬ ਸਟੇਟ ਤੇ ਡਿਪੈਂਡ ਹੈ ਔਰ ਸਾਡੀ ਕੱਪੜਾ ਮਾਰਕੀਟ ਏਸ਼ੀਆ ਤੋਂ ਸਭ ਤੋਂ ਵੱਡੀ ਕੱਪੜਾ ਮਾਰਕੀਟ ਹੈ ਔਰ ਇੱਥੇ ਮਨਿਆਰੀ ਬਾਜ਼ਾਰ ਵੀ ਹੈ ਤੇ ਸਰਾਫਾ ਬਾਜ਼ਾਰ ਵੀ ਹੈ।
ਠੀਕ ਹੈ। ਹੂੰ ਠੀਕ ਹੈ।
ਔਰ ਬਾਰਡਰ ਬੰਦ ਹੋਣ ਕਾਰਨ ਤੋਂ ਜਿੰਨਾ ਵੀ ਕਸਟਮਰ ਹੈ ਸਾਰਾ ਟੁੱਟ ਗਿਆ, ਉਹ ਸਾਡੇ ਕੋਲ ਆ ਨਹੀਂ ਰਹੀ ਸੀ।
ਹੂੰ
ਅਸੀਂ ਤਾਂ ਹੀ ਉਸ ਬਿਹਾਫ ਨਾਲ, ਉਸ ਨਾਤੇ ਨਾਲ ਹੀ ਰਿਕੁਐਸਟ ਕਰਨ ਗਏ ਸੀ।
ਹੂੰ ਇਸ ਵੇਲੇ ਵੀ ਸੜਕਾਂ ਬੰਦ ਨੇ ਉੱਥੇ ਜਿਹੜਾ ਇਹ?
ਬਿਲਕੁਲ ਬਿਲਕੁਲ ਸਰ, ਬਿਲਕੁਲ ਬਾਰਡਰ ਬੰਦ ਹੈ, ਸ਼ੰਭੂ ਬਾਰਡਰ ਬੰਦ ਹੈ ਬਿਲਕੁਲ।
ਬਿਲਕੁਲ ਬੰਦ ਹੈ।
ਜੀ ਸਰ।
ਤੇ ਜਿਹੜੀ ਕਿਸਾਨ ਇਹ ਇਲਜ਼ਾਮ ਲਾ ਰਹੇ ਨੇ ਵੀ BJP ਦੇ ਬੰਦੇ ਆਏ ਸੀ ਜਾਂ ਮਾਈਨਿੰਗ ਮਾਫੀਆ ਵਾਲੇ ਬੰਦੇ ਆਏ ਸੀ, ਇਹਦੇ 'ਚ ਕੋਈ ਸੱਚਾਈ?
ਸਰ ਅਸੀਂ ਵਪਾਰੀ ਆਦਮੀ ਆ, ਹੁਣ ਅਸੀਂ ਸਾਨੂੰ ਮਾਈਨਿੰਗ ਤੇ ਪਤਾ ਨਹੀਂ ਹੈ ਕੌਣ ਕਰਦਾ ਕੌਣ ਨਹੀਂ ਕਰਦਾ, ਨਾ ਸਾਡੀ ਨੌਲੇਜ ਹੈ।
ਹੂੰ ਹੂੰ ਹੂੰ
ਠੀਕ ਹੈ, ਅਸੀਂ ਵਪਾਰੀ ਆਦਮੀ ਆ। ਹੁਣ ਉਹਨਾਂ ਦੀ ਨਜ਼ਰ ਅਸੀਂ BJP ਦੀ ਆ ਜਾਂ ਕਾਂਗਰਸ ਦੇ ਆ, ਸਰ ਉਹ ਤੇ ਉਹੀ ਜਵਾਬ ਦੇਣਗੇ। ਅਸੀਂ ਤੇ ਵਪਾਰੀ ਆਦਮੀ, ਸਾਡੇ 25-30 ਦੁਕਾਨਦਾਰ ਸੀ ਅਸੀਂ।
ਤੇ ਤੁਸੀਂ ਬਤਰਾ ਸਾਹਿਬ ਕੋਈ ਗਵਰਨਮੈਂਟ ਤੱਕ ਵੀ ਅਪਰੋਚ ਕੀਤੀ ਹੈ? ਕੋਈ ਸਰਕਾਰ ਨੂੰ ਕਿਹਾ ਜੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ?
ਨਹੀਂ ਸਰ, ਪੰਜਾਬ 'ਚ ਨਹੀਂ ਗਏ ਅਸੀਂ। ਅਸੀਂ ਮਾਨਯ ਸ਼੍ਰੀ ਅਮਿਤ ਸ਼ਾਹ ਜੀ ਨੂੰ ਇੱਕ ਲੈਟਰ ਭੇਜੀ ਹੈ।
ਠੀਕ ਹੈ।
ਤੇ ਸ਼੍ਰੀ ਜਿਹੜੇ BJP ਦੇ ਅਧਿਅਕਸ਼ ਨੇ ਜੇਪੀ ਨੱਡਾ, ਉਹਨਾਂ ਨੂੰ ਵੀ ਅਸੀਂ ਲੈਟਰ ਭੇਜੀ ਸੀ
ਵੀ ਇਹ ਮਸਲਾ ਹੱਲ ਕਰਵਾਇਆ ਜਾਵੇ।
ਜੀ, ਮਸਲਾ ਹੱਲ ਕਰਾਇਆ ਜਾਵੇ।
ਤੇ ਤੁਸੀਂ ਜਿਵੇਂ sarwan singh pandher ਨੇ ਜਾਂ ਹੋਰ ਜਿਹੜੇ ਇਹਨਾਂ ਦੇ ਲੀਡਰ ਨੇ, ਕਿਸੇ ਨਾਲ ਡਾਇਰੈਕਟ ਗੱਲਬਾਤ ਕੀਤੀ ਹੈ?
ਸਰ, ਅਸੀਂ ਅੱਜ ਤੋਂ 2 ਮਹੀਨਾ ਪਹਿਲਾਂ ਇਹਨਾਂ ਦੇ ਮਾਨਸਾ ਗਏ ਸੀ ਅਸੀਂ।
ਹੂੰ
ਅਸੀਂ ਮਾਨਸਾ ਗਏ ਸੀ ਔਰ ਰਿਸ਼ਭ ਜੀ ਗਿਆ, ਮਾਨਸਾ ਗਏ ਸੀ ਅਸੀਂ ਤੇ ਉੱਧਰ ਸਾਨੂੰ ਡੱਲੇਵਾਲ ਸਾਹਿਬ ਮਿਲੇ ਸੀ ਤੇ ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਕੇ ਆਏ ਸੀ, ਅਸੀਂ ਵਪਾਰੀ ਲੋਕ ਹਾਂ, ਇਹਦਾ ਹੱਲ ਜਲਦੀ ਜਲਦ ਕੀਤਾ ਜਾਵੇ।
ਹੂੰ ਹੂੰ ਠੀਕ ਹੈ। ਤਾਂ ਉਹਨਾਂ ਨੇ ਕੀ ਕਿਹਾ ਫਿਰ?
ਉਹਨਾਂ ਨੇ ਵੀ ਇਹ ਕਿਹਾ ਸੀ ਕਿ ਵੀ ਆਪਣੀ ਸਰਕਾਰ ਨੂੰ ਕਹੋ ਅਸੀਂ ਤੁਹਾਡੇ ਨਾਲ ਆ, ਅਸੀਂ ਜਿਵੇਂ ਵਪਾਰੀ ਤੰਗ ਹੋਏ ਹੋਏ ਅਸੀਂ ਤੁਹਾਡੇ ਵਪਾਰ ਦੇ ਨਾਲ ਖੜੇ ਆ, ਸਾਨੂੰ ਵੀ ਪਤਾ ਕਿ ਵਪਾਰੀ ਜੇ ਬਾਰਡਰ ਬੰਦ ਹੈ ਵਪਾਰ ਤੰਗ ਹੋਏਗਾ ਜੀ।
ਹੂੰ ਹੂੰ
ਜੀ।
ਠੀਕ ਹੈ ਬਤਰਾ ਸਾਹਿਬ, ਧੰਨਵਾਦ, ਸ਼ੁਕਰੀਆ ਸਾਡੇ ਨਾਲ ਜੁੜਨ।
ਜੀ ਜੀ ਸਰ।
ਤਾਂ ਸਾਡੇ ਨਾਲ sarwan singh pandher ਵੀ ਜੁੜ ਗਏ ਨੇ। ਪੰਧੇਰ ਸਾਹਿਬ, ਵਿਸ਼ਾਲ ਬਤਰਾ ਹੋਰੀ ਗੱਲਬਾਤ ਕਰ ਰਹੇ ਸੀ, ਪ੍ਰੈਜ਼ੀਡੈਂਟ ਨੇ ਹੋਲਸੇਲ ਕੱਪੜਾ ਮਾਰਕੀਟ ਦੇ। ਉਹ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਵੀ ਰਿਕੁਐਸਟ ਕੀਤੀ ਸੀ, ਸਾਡਾ ਬਿਜ਼ਨਸ ਠੱਪ ਹੋ ਗਿਆ, ਸਾਡਾ ਕਾਰੋਬਾਰ ਅੱਧਾ ਰਹਿ ਗਿਆ। ਅਸੀਂ ਅੱਜ ਵੀ ਕੋਈ ਲੋਕਲ ਬੰਦੇ ਸੀ, ਉਹਨਾਂ ਦੇ ਨਾਲ ਮਿਲ ਕੇ ਸਿਰਫ ਰਿਕੁਐਸਟ ਕਰਨੀ ਗਏ ਸੀ ਜਾਂ ਗੱਲਬਾਤ ਕਰਨ ਗਏ ਸੀ, ਉੱਥੇ ਬਹਿਸਬਾਜ਼ੀ ਹੋ ਗਈ, ਪਰ ਸਾਡੇ ਕੋਲੇ ਨਾ ਕੋਈ ਹਥਿਆਰ ਸੀ ਨਾ ਕੁਝ ਐਸਾ ਹੈ। ਕੋਈ BJP ਦੇ ਬੰਦੇ ਕਹੀ ਜਾਵੇ ਜਾਂ ਮਾਈਨਿੰਗ ਮਾਫੀਆ ਕਹੀ ਜਾਵੇ, ਇਹ ਗਲਤ ਗੱਲ ਹੈ, ਉਹ ਇਹ ਕਹਿ ਰਹੇ ਨੇ।
ਦੇਖੋ, ਵਿਸ਼ਾਲ ਬੱਤਰਾ ਜੀ ਦੀਆਂ ਫੋਟੋਆਂ ਨਿਕਲ ਆਉਣੀਆਂ ਗੂਗਲ ਤੋਂ, ਤੁਸੀਂ ਵੀ ਦੇਖ ਲਿਓ ਕਿ ਕਿੰਨਾ ਦੇ ਬੰਦੇ ਆ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦੱਸ ਹੀ ਜਾਨਾ, ਇੱਕ ਤਾਂ ਗੁਰਲਾਲ ਸਿੰਘ ਘਨੌਰ ਤੋਂ ਨੇ ਜਿਹੜੇ ਲੀਡਰ ਤੁਸੀਂ ਜਾਂਦੇ, ਉਹਨਾਂ ਦਾ ਮੁੰਡਾ ਸੀਗਾ ਮਿੰਟੂ ਰਾਜਗੜ੍ਹ, ਸੋਨੂ ਸਿਰ ਸਿੰਘ, ਠੀਕ ਹੈ ਜੀ, ਦਲਬੀਰ ਸਿੰਘ ਬਿੱਟੂ ਰਾਜਗੜ੍ਹ, ਜੈ ਗੋਪਾਲ ਪੱਠੇਵਾਲਾ, ਠੀਕ ਹੈ ਜੀ, ਰਾਜੂ ਫੌਜੀ ਬਾਜਵਾ।
ਹੂੰ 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 ਹੂੰ
ਸੀ ਕੱਲੇ ਕੱਲੇ ਦਾ ਨਾਂ ਦੱਸ, ਇਹਨਾਂ ਨਾਲ ਜਿਹੜੇ ਆਏ ਸੀਗੇ ਬੰਦੇ ਉਹ ਵੀ ਮੈਂ ਦੱਸ ਦੇਣਾ ਵੀ ਕਿਹੜੇ ਕਿਹੜੇ, ਗੋਇਲ ਅੰਬਾਲਾ, ਠੀਕ ਹੈ, ਰਾਜਨ ਕੰਸਰਾ, ਇੱਕ ਇਹ ਆਏ ਸੀਗੇ।
ਹੂੰ ਹੂੰ ਹੂੰ
ਉਹ ਮੇਰਾ ਤੇ ਸਵਾਲ ਹੈ ਵੀ ਸਾਡੇ ਕੋਲ ਤਾਂ ਆਉਂਦੇ ਬਸਰਾ ਸਾਹਿਬ ਜੇ ਹਰਿਆਣੇ ਦੀ ਸਰਕਾਰ ਨੂੰ ਜਾ ਕੇ ਕਹਿੰਦੇ ਵੀ ਰਾਹ ਖੋਲ ਦੋ, ਅਸੀਂ ਕਹਿੰਦੇ ਵੀ ਰਾਹ ਨਹੀਂ ਖੋਲਣਾ, ਫਿਰ ਸਾਡੇ ਵਾਲੇ ਇਹਨਾਂ ਦਾ ਆਉਣਾ ਬਣਦਾ ਸੀਗਾ।
ਹੂੰ
ਰਾਹ ਤਾਂ ਕੇਂਦਰ ਨੇ ਤੇ ਭਾਜਪਾ ਦੀ ਹਰਿਆਣਾ ਸਰਕਾਰ ਨੇ ਬੰਦ ਕੀਤੇ ਸੀ ਤਾਂ ਨਾਲ ਆ।
ਨਹੀਂ, ਤੁਹਾਡੇ ਕੋਲ ਕਿੰਨੇ ਕੁ ਬੰਦੇ ਆਏ ਸੀ? ਕਿੰਨੇ ਕੁ ਬੰਦੇ? ਤੁਸੀਂ ਕਿਹਾ ਹਮਲਾ ਕਰਨ ਆਏ ਹੈ, ਜੋ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ ਘੱਟੋ ਘੱਟ 250-300 ਦਾ ਕਿਸਾਨ ਬੈਠਾ ਹੋਣਾ।
ਨਹੀਂ, ਇਹ 'ਚ ਤਾਂ ਕੋਈ ਰੌਲਾ ਨਹੀਂ, ਮੈਂ ਕਹਿੰਦਾ ਇਹ 60-70 ਬੰਦੇ ਸੀਗੇ, ਇਹ 'ਚ ਕੋਈ ਰੌਲਾ ਨਹੀਂਗਾ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਤੁਹਾਡੇ ਤੇ ਹਮਲਾ ਕਰਨ ਆਏ ਸੀ?
ਨਾਲ ਹੀ ਕਿਹੜੀ ਗੱਲ, ਆਪਾਂ ਵੀ ਤਾਂ ਰਹਿੰਦੇ। ਇਹੀ ਗੱਲ ਤਾਂ ਸ਼ੰਭੂ ਬਾਰਡਰ ਤੇ ਕਹੀ ਸੀਗੀ ਪ੍ਰਦੀਪ ਖੱਤਰੀ ਤੇ ਅਮਨ ਡਬਾਸ ਨੇ, ਗ੍ਰਹਿ ਮੰਤਰੀ ਨਾਲ ਉਹਨਾਂ ਦੀਆਂ ਫੋਟੋਆਂ ਸੀਗੀਆਂ।
ਨਹੀਂ ਪੰਧੇਰ ਸਾਹਿਬ, ਇੱਕ ਸੈਕਿੰਡ, ਤੁਹਾਡੇ ਤੇ ਹਮਲਾ ਕੀਤਾ ਉਹਨਾਂ ਨੇ?
ਮੈਂ ਬਿਲਕੁਲ ਹਮਲਾ ਕਰਨ ਦਾ ਯਤਨ ਸੀਗਾ, ਆਪਾਂ ਹੈ ਹੀ ਜ਼ਿਆਦਾ ਸੀਗੇ।
ਆ ਕੇ ਹੱਥੋਂ ਪਾਈ ਹੋਣਾ, ਬੇਇੱਜ਼ਤੀ ਕਰਨੀ, ਰੌਲਾ ਰੱਪਾ ਪਾਉਣਾ, ਇਹ ਕੀ ਹੁੰਦਾ ਕਿਸੇ ਦੇ ਪ੍ਰੋਗਰਾਮ 'ਚ ਰੌਲਾ ਰੱਪਾ ਪਾਉਣਾ?
ਹੂੰ
ਆਹ ਦੇਖੋ ਖਬਰਾਂ ਆ ਰਹੀਆਂ, ਵਪਾਰੀ ਕਹਿ ਰਹੇ ਸੀ ਤੇ ਵਪਾਰੀਆਂ ਨੂੰ ਕਿਹਾ ਵੀ ਜਿਹੜਾ ਪ੍ਰੋਗਰਾਮ ਕਰਨਾ ਕਰੋ, ਅਸੀਂ ਤੁਹਾਡੇ ਨਾਲ ਜਾਂਦੇ ਹਾਂ, ਵੀ ਰਾਹ ਖੋਲਿਆ ਜਾਵੇ।
ਹੂੰ ਚਲੋ ਬੱਤਰਾ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ। ਬੱਤਰਾ ਸਾਹਿਬ, ਤੁਸੀਂ ਪੰਧੇਰ ਸਾਹਿਬ ਨੂੰ ਸੁਣ ਲਿਆ ਹੋਣਾ, ਉਹ ਕਹਿ ਰਹੇ ਸਾਡੇ ਤੇ ਅਟੈਕ ਕਰਨ ਆਏ ਸੀ, 60-70 ਬੰਦੇ ਸੀ।
ਸਰ, ਇਹਨਾਂ ਕੋਲ ਉੱਤੇ ਜੇ 250-300 ਬੰਦਾ ਸੀ, 250-300 ਬੰਦੇ, 100 ਬੰਦੇ ਨੇ ਕੈਮਰਾ ਖੋਲਿਆ ਹੋਣਾ।
ਹੂੰ
ਕੋਈ ਇੱਕ ਪ੍ਰੂਫ ਤਾਂ ਦੇ ਦੇਣ ਕਿ ਅਸੀਂ ਕਿਸੇ ਨੂੰ ਉਂਗਲੀ ਵੀ ਚੱਕੀ ਹੋਏ, ਕਿਸੇ ਤੇ ਅਟੈਕ ਕੀਤਾ ਹੋਏ, ਕਿਸੇ ਨਾਲ ਆਰਗੂਮੈਂਟ ਕੀਤੀ ਹੋਈ। ਇੱਕ ਪ੍ਰੂਫ ਤੇ ਦੇ ਦਿਓ ਕਿ ਜਿਹੜੇ ਅੰਬਾਲੇ ਤੋਂ ਵਪਾਰੀ ਆਏ ਸੀ, ਕਿਸੇ ਨੇ ਬਹਿਸ ਕੀਤੀ, ਆਰਗੂਮੈਂਟ ਕੀਤੀ, ਕਿਸੇ ਨੇ ਉਂਗਲੀ ਚੱਕੀ ਹੈ, ਕੋਈ ਤਾਂ ਪ੍ਰੂਫ ਹੋਏਗਾ।
ਹੂੰ ਹੂੰ
ਉੱਥੇ 100-150 ਕੈਮਰੇ ਵਾਲੇ ਖੁੱਲੇ ਸੀ।
ਹੂੰ
ਸਰ, ਮੈਂ ਪੰਧੇਰ ਸਾਹਿਬ ਨੂੰ ਕਹਿੰਦਾ ਜੀ, ਉਹ ਕਹਿ ਰਹੇ ਨੇ
ਦੂਜਾ ਆਰਗੂਮੈਂਟ ਦੀਆਂ ਤੇ ਵੀਡੀਓ ਵਾਇਰਲ ਹੋ ਰਹੀਆਂ, news18 ਤੇ ਵੀ ਚੱਲ ਗਈਆਂ।
ਸਰ ਆਰਗੂਮੈਂਟ, ਤੁਸੀਂ ਅੰਬਾਲਾ ਦਾ ਵਪਾਰੀ ਦੀ ਇੱਕ ਫੋਟੋ ਦਿਖਾ ਦਿਓ ਕਿ ਵੀ ਉਹ ਅੰਬਾਲੇ ਦਾ ਇੱਕ ਵੀ ਵਪਾਰੀ ਹੈਗਾ ਜੋ ਹਰਜਾਨਾ ਪਊਗਾ ਅਸੀਂ ਦੇਵਾਂਗੇ।
ਨਾ ਬੱਤਰਾ ਸਾਹਿਬ, ਪਹਿਲੋਂ ਇਹ ਦੱਸੋ ਵੀ ਅਸੀਂ ਆਏ 13 ਫਰਵਰੀ ਨੂੰ, ਕੰਧਾਂ ਉੱਥੇ 6 ਫਰਵਰੀ ਨੂੰ ਨਿਕਲ ਰਹੀਆਂ, ਠੀਕ ਹੈ ਨਾ, ਬੰਦ ਹੋ ਰਿਹਾ ਰਸਤਾ, ਅਸੀਂ ਬੰਦ ਕਰਾਇਆ।
ਸਰ ਜੀ ਸਰ, ਜੀ ਜੀ ਜੀ
News18 ਦਾ ਕੈਮਰਾ ਖੋਇਆ ਗਿਆ, ਕੁੱਟਿਆ ਗਿਆ, ਅਰਧ ਸੈਨਿਕ ਫੋਰਸ ਤੁਹਾਡੇ ਵਾਲੇ ਪਾਸੇ ਲੱਗੇ ਆ।
ਪੰਧੇਰ ਸਾਹਿਬ, ਮੈਂ ਉਹ ਗੱਲ ਕਰ ਰਿਹਾ ਕਿ ਜਿਹੜੀ ਤੁਸੀਂ ਇਹ ਇਲਜ਼ਾਮ ਲਾ ਰਹੇ ਹੋ ਕਿ ਅਸੀਂ ਕੱਪੜਾ ਵਪਾਰੀਆਂ ਨੇ ਹਮਲਾ ਕੀਤਾ, ਮੈਂ ਤੇ ਉਸ ਗੱਲ ਦੀ ਗੱਲ ਕਰ ਰਿਹਾ।
ਤੁਸੀਂ ਜਿਹੜਾ ਮਰਜ਼ੀ ਪ੍ਰੋਗਰਾਮ ਕਰੋ, ਅਸੀਂ ਤੁਹਾਡੇ ਨਾਲ ਖਲੋਨੇ ਆ ਵੀ ਰਾਹ ਖੋਲੋ। ਅਸੀਂ ਤਾਂ ਕਹਿੰਦੇ ਕੇਂਦਰ ਨੂੰ ਰਾਹ ਖੋਲੋ।
ਮੈਂ ਤੇ ਉਸ ਗੱਲ ਨੂੰ ਕਰ ਰਿਹਾ ਕਿ ਉਹ ਇੱਕ ਵੀ ਕੋਈ ਵੀਡੀਓ ਦਿਖਾਓ ਕਿ ਅਸੀਂ ਕਿਸੇ ਨਾਲ ਆਰਗੂਮੈਂਟ ਕੀਤੀ ਹੈ, ਕਿਸੇ ਨਾਲ ਬਹਿਸ ਕੀਤੀ ਹੈ।
ਨਹੀਂ ਨਹੀਂ ਨਹੀਂ, ਫਿਰ ਤੁਹਾਡਾ ਆਉਣਾ, ਪਹਿਲੀ ਗੱਲ ਤਾਂ ਤੁਸੀਂ ਇਹ ਵੇਖੋ ਨਾ, ਸੰਪਰਕ ਤੁਹਾਡਾ ਸਟੇਜ ਤੇ ਆਉਣਾ ਕੀ ਦਰਸਾਉਂਦਾ ਹੈਗਾ?
ਸਰ, ਤੁਹਾਡੇ ਬੰਦਿਆਂ ਨੇ ਬੁਲਾਇਆ ਸਾਨੂੰ ਸਟੇਜ ਤੇ ਕਿ ਤੁਸੀਂ ਪੰਜ ਬੰਦੇ ਸਟੇਜ ਤੇ ਆਓ, ਅਸੀਂ ਨਹੀਂ ਬੁਲਾਇਆ।
ਨਾ ਨਾ, ਅਸੀਂ ਪੰਜ ਕੌਣ ਜੀ, ਅਸੀਂ ਤਾਂ ਪਹਿਲਾਂ ਵੀ ਗੱਲ ਕਰਦੇ ਸਾਰਿਆਂ ਨਾਲ।
ਸਰ, ਸਾਡੀ ਕੀ ਪਾਵਰ ਹੈ ਕਿ ਅਸੀਂ ਸਟੇਜ ਤੇ ਚੜ੍ਹ ਜਾਂਗੇ ਤੁਹਾਡੇ ਤੋਂ ਬਗੈਰ?
ਨਹੀਂ, ਮੈਂ ਕਹਿੰਦਾ ਜਿੱਥੋਂ ਤੱਕ ਤੁਸੀਂ ਮੁੱਦਾ ਲੈ ਕੇ ਆਏ ਨਾ ਸਰ, ਵੀ ਇਹ ਰਾਹ ਖੋਲੋ, ਇਹ
ਪੰਧੇਰ ਸਾਹਿਬ, ਪਹਿਲੇ ਇੱਕ ਮਿੰਟ ਮੇਰੀ ਗੱਲ ਸੁਣੋ।
ਇੱਕ ਮਿੰਟ ਉਹਨਾਂ ਦੀ ਗੱਲ ਸੁਣ
ਪੰਧੇਰ ਸਾਹਿਬ,
ਰਾਹ ਖੋਲਣ ਨੂੰ ਤਾਂ ਅਸੀਂ
ਲਓ ਪੰਧੇਰ ਸਾਹਿਬ,
ਪਹਿਲਾਂ ਮੇਰੀ ਗੱਲ ਸੁਣੋ, ਉਸ ਤੋਂ
ਤਿਆਰ ਆ, ਸਾਡੇ ਵੱਲੋਂ
ਉਹਨਾਂ
ਬਾਅਦ ਮੈਂ ਤੁਹਾਡੀ ਵੀ
ਤਿਆਰੀ ਆ, ਰਾਹ
ਦੀ ਗੱਲ
ਸੁਣਾਂਗਾ।
ਖੋਲ ਦਿਓ।
ਸੁਣ, ਇੱਕ ਮਿੰਟ ਉਹਨਾਂ ਦੀ ਗੱਲ ਸੁਣ ਲਓ ਕੀ ਕਹਿ ਰਹੇ ਆ। ਕੋਈ ਗੱਲ ਨਹੀਂ, ਤੁਸੀਂ ਇਲਜ਼ਾਮ ਲਾਉਣਾ ਤੁਹਾਡਾ ਹੱਕ ਹੈ, ਤੁਸੀਂ ਲਾਓ, ਪਰ ਗੱਲ ਸੁਣ ਲਈਏ।
ਹਾਂ,
ਹਾਂ ਹਾਂ
ਗੱਲ ਸੁਣੋ ਪੰਧੇਰ ਸਾਹਿਬ, ਮੈਂ ਕੀ ਕਹਿ ਰਿਹਾ, ਤੁਹਾਡਾ ਤੁਸੀਂ ਇਲਜ਼ਾਮ, ਮੈਂ ਕਹਿ ਰਿਹਾ ਤੁਹਾਡਾ ਸਟੇਜ, ਸਾਡੀ ਕੀ ਪਾਵਰ ਹੈ ਅਸੀਂ ਸਟੇਜ ਤੇ ਚੜ੍ਹ ਜਾਂਗੇ?
ਹੂੰ
ਤੁਹਾਡੇ ਉੱਥੇ ਜਿਹੜੇ ਮੌਜੂਦ ਆਦਮੀ ਬੈਠੇ ਸੀ, ਉਹਨਾਂ ਕਿਹਾ ਤੁਸੀਂ ਪੰਜ ਬੰਦੇ ਸਟੇਜ ਤੇ ਆਓ।
ਹੂੰ
ਜਦ ਅਸੀਂ ਸਟੇਜ ਤੇ ਚੜ੍ਹੇ ਹਾਂ ਤੇ ਉੱਥੇ ਥੱਲੇ ਆਰਗੂਮੈਂਟ ਕੋਈ ਕਰ ਰਿਹਾ ਸੀ, ਅਸੀਂ ਦੇਖਿਆ ਕਿ ਆਰਗੂਮੈਂਟ ਥੱਲੇ ਹੋ ਰਹੀ ਹੈ, ਅਸੀਂ ਕਿਸੇ ਨਾਲ ਗੱਲ ਨਹੀਂ ਕੀਤੀ। ਸਾਨੂੰ ਇੱਕ ਵੀਡੀਓ ਦਿਖਾਓ ਕਿ ਅਸੀਂ ਕਿਸੇ ਨਾਲ ਗੱਲ ਕੀਤੀ ਹੈ, ਕਿਸੇ ਨਾਲ ਬਹਿਸ ਕੀਤੀ ਹੈ, ਆਰਗੂਮੈਂਟ ਕੀਤੀ ਹੈ, ਜੋ ਹਰਜਾਨਾ ਕੋ ਕਿਸ ਦੇਣ ਨੂੰ ਤਿਆਰ ਆ।
ਨਹੀਂ ਨਹੀਂ, ਤੁਹਾਡੇ ਨਾਲ ਹੀ ਬੰਦੇ ਸੀਗੇ, ਵੀਡੀਓ ਤੇ news18 ਤੇ ਚੱਲ ਗਈਆਂ, ਤਿੱਖੀਆਂ ਹੁੰਦੀਆਂ।
ਤੁਸੀਂ ਇੱਕ ਵੀਡੀਓ ਤਾਂ ਦਿਖਾਓ ਨਾ ਸਰ। ਸਰ, ਸਾਡੇ ਜਿਹੜੇ ਕੱਪੜਾ ਵਪਾਰੀ ਉਹ ਦੱਸੋ ਕਿ ਕਿਹੜੇ ਸਾਡੇ ਨਾਲ ਕਿਹੜੇ ਬੰਦੇ ਸੀ।
ਹੁਣ ਜਿਹੜੇ ਤੁਹਾਡੇ ਨਾਲ ਆਏ ਸੀ, ਹੁਣ ਤੁਸੀਂ ਉਹਨਾਂ ਨੂੰ ਆਪਣੇ ਕਹੋ ਨਾ ਕਹੋ, ਵੱਖਰੀ ਗੱਲ ਹੈਗੀ ਆ,
ਪਰ ਪੰਧੇਰ
ਜੀ ਸਰ।
ਠੀਕ ਹੈ ਨਾ?
ਸਾਹਿਬ, ਇਹ ਵੀਡੀਓ ਤਾਂ ਬਹਿਸਬਾਜ਼ੀ ਦੀ ਹੈ, ਬਹਿਸਬਾਜ਼ੀ ਤਾਂ ਕਿਤੇ ਵੀ ਹੋ ਜਾਂਦੀ ਹੈ, ਇਹ ਹਮਲਾ ਕਿਵੇਂ ਹੋ ਗਿਆ ਥੋੜਾ ਜਿਹਾ ਸਮਝਾਓ।
ਨਹੀਂ ਦੇਖੋ, ਇਹ ਕਿਸੇ ਦੇ ਚੱਲਦੇ ਪ੍ਰੋਗਰਾਮ ਚ ਆਉਣਾ, ਉੱਥੇ ਅਸੀਂ ਉੱਥੇ ਹੈਗੇ ਆ।
ਕਿਸੇ ਕੋਲ, ਇੱਕ ਸੈਕਿੰਡ, ਕਿਸੇ ਕੋਲੇ ਕੋਈ, ਇੱਕ ਸੈਕਿੰਡ ਪੰਧੇਰ ਸਾਹਿਬ, ਕਿਸੇ ਕੋਲੇ ਕੋਈ ਕਿਰਪਾਨ ਹੈ, ਕੋਈ ਡੰਗ ਹੈ, ਕੋਈ ਡੰਡੇ ਨੇ, ਕੋਈ ਹਮਲਾ, ਕੁਛ ਤਾਂ ਹੋਏਗਾ।
ਪਹਿਲੇ ਮੇਰੀ ਸੁਣ ਲਓ ਇੱਕ ਮਿੰਟ ਬਰਾੜ ਸਾਹਿਬ, ਪਹਿਲਾ ਵਪਾਰੀ ਮੰਡਲ ਉਹਨਾਂ ਸਿੱਧਾ ਫੋਨ ਕੀਤਾ 60।
ਜੀ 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 ਮੈਂ ਤਾਂ ਦੇਖੋ ਜਿਹੜੀ ਚੀਜ਼ ਸਾਹਮਣੇ ਨਜ਼ਰ ਆ ਰਹੀ ਹੈ ਮੈਂ ਸਿਰਫ ਉਸ ਲਾਈਨ ਤੇ ਗੱਲ ਕਰ ਰਿਹਾ। ਜੇ ਉਹਦੇ ਪਿੱਛੇ ਕਿਤੇ ਕੋਈ ਅਟੈਕ ਹੋਇਆ ਹੋਵੇ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਜੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤਾਂ ਸਿਰਫ ਬੰਦੇ ਬਹਿਸ ਕਰ ਰਹੇ ਹੈ।
ਮੇਰਾ ਪੱਖ ਵੀ ਸੁਣ ਲਓ, ਮੇਰਾ ਪੱਖ ਸੁਣ ਲਓ,
ਕੀ
ਮੇਰੀ ਪੱਖ ਤੇ ਸੁਣ ਲਓ
ਸਰ, ਇੱਕ ਵਾਰੀ ਸਰ,
ਬਹਿਸਬਾਜ਼ੀ ਨੂੰ ਤੁਸੀਂ ਹਮਲਾ ਮੰਨਦੇ ਹੋ?
ਬਰਾੜ ਸਾਹਿਬ, ਮੇਰਾ ਪੱਖ ਸੁਣ
ਉਸ ਵੀ ਬੰਦੇ ਅਸੀਂ ਕੋਈ ਨਹੀਂ ਆ, ਅਸੀਂ
ਇੱਕ
ਲਓ, ਸਾਡੇ
ਕੱਪੜਾ ਵਪਾਰੀ ਕੋਈ ਵੀ
ਸੈਕਿੰਡ ਬੱਤਰਾ ਸਾਹਿਬ, ਮੈਨੂੰ
ਨੰਬਰ ਸਾਰਿਆਂ ਕੋਲ
ਨਹੀਂ ਆ, ਉਹ ਲੋਕਲਾਈਜ਼ ਬੰਦੇ ਨੇ
ਜਵਾਬ ਲੈ ਲੈਣ ਦਿਓ, ਇੱਕ ਸੈਕਿੰਡ।
ਹੈਗੇ ਆ।
ਉੱਥੇ ਦੇ ਲੋਕਲਾਈਜ਼ ਬੰਦੇ ਨੇ।
ਜੇ ਪਹਿਲਾ ਵਪਾਰੀ ਮੰਡਲ ਇਤੋਂ ਅੰਬਾਲੇ ਤੋਂ ਵੀ ਗਿਆ, ਲੁਧਿਆਣੇ ਤੋਂ ਵੀ ਆਇਆ, ਉਹਨਾਂ ਫੋਨ ਕੀਤਾ ਸੀ, ਬਕਾਇਦਾ ਟਾਈਮ ਦੇ ਕੇ ਮਿਲੇ ਉਹਨਾਂ ਨੂੰ।
ਹੂੰ ਹੂੰ
ਗੱਲਬਾਤ ਚੱਲੀ 2 ਘੰਟੇ।
ਹੂੰ
ਅਸੀਂ ਕਿਹਾ ਜਿਹੜਾ ਪ੍ਰੋਗਰਾਮ ਚਾਹੁੰਦੇ ਤੁਹਾਡੇ ਨਾਲ ਸਾਂਝਾ ਪ੍ਰੋਗਰਾਮ ਕਰਨ ਨੂੰ ਤਿਆਰ, ਚੰਡੀਗੜ੍ਹ ਕਰਨਾ, ਜਿੱਥੇ ਮਰਜ਼ੀ ਕਰਨਾ, ਵੀ ਰਾਹ ਖੋਲੋ, ਤੁਹਾਡੇ ਨਾਲ ਖੜੋਵਾਂਗੇ।
ਹੂੰ ਹੂੰ
ਉਹ ਕਹਿੰਦੇ ਵੀ ਗੱਲ ਤਾਂ ਤੁਹਾਡੀ ਵੀ ਠੀਕ ਹੈ।
ਹੂੰ
ਸਵਾਲ ਤਾਂ ਇਹ ਆ ਵੀ ਰਸਤਾ ਅਸੀਂ ਬੰਦ ਕੀਤਾ।
ਹੂੰ
ਜਦੋਂ ਰਸਤਾ ਅਸੀਂ ਬੰਦ ਹੀ ਨਹੀਂ ਕੀਤਾ, ਸਾਡੇ ਤੇ ਦੋਸ਼ ਨਹੀਂ ਲੱਗਣਾ ਚਾਹੀਦਾ।
ਸਰ, ਅਸੀਂ ਤੇ ਰਸਤੇ ਦੀ ਗੱਲ ਤੇ ਇੱਕ ਸੈਕੰਡਰੀ ਪਾਰਟ ਹੋ ਗਿਆ। ਗੱਲ ਤੇ ਮੈਂ ਉਸ ਚੀਜ਼ ਦਾ ਜਿਹੜਾ ਮੇਰੇ ਉੱਪਰ ਝੂਠਾ ਇਲਜ਼ਾਮ ਲੱਗ ਰਿਹਾ, ਮੈਂ ਤੇ ਉਹਦੀ ਗੱਲ ਕਰ ਰਿਹਾ ਕਿ ਅਸੀਂ ਹਮਲਾ ਕੀਤਾ, ਅਸੀਂ ਹੱਥੋਂ ਪਾਈ ਕੀਤੀ, ਮੈਂ ਤੇ ਉਸ ਗੱਲ ਦੀ ਗੱਲ ਕਰ ਰਿਹਾ ਸਰ।
ਫਿਰ ਸਾਡੇ ਚੱਲਦੇ ਪ੍ਰੋਗਰਾਮ ਤੇ ਆ ਕੇ ਹੰਗਾਮਾ ਕਰਨਾ, ਠੀਕ ਆ। ਅਸੀਂ ਬਕਾਇਦਾ ਵੀਡੀਓ ਦਿਆਂਗੇ ਇਹਨਾਂ ਨੂੰ, ਬੱਤਰਾ ਸਾਹਿਬ ਕਹਿੰਦੇ ਦਾਂਗੇ, ਬੱਤਰਾ ਸਾਹਿਬ ਵੀ ਸਾਡੇ ਨੇ,
ਹੂੰ
ਸਰ ਪਲੀਜ਼ ਤੁਸੀਂ ਉਹ ਵੀਡੀਓ ਪ੍ਰੋਵਾਈਡ ਕਰੋ ਸਰ।
ਤਸੱਲੀ ਕਰਾਵਾਂਗੇ ਵੀ ਆਹ ਦੇਖੋ ਵੀ ਕੀ ਹੋ ਰਿਹਾ।
ਹੂੰ ਚਲੋ ਉਹ ਕਹਿ ਰਹੇ, ਉਹ ਤਾਂ ਕਹਿ ਰਹੇ ਆ ਵੀ ਤੁਸੀਂ ਵੀਡੀਓ ਰਿਲੀਜ਼ ਕਰੋ,
ਬਿਲਕੁਲ ਸਰ, ਬਿਲਕੁਲ।
ਤੇ ਕੁਝ ਤਾਂ
ਹਾਂ, ਵੀਡੀਓ ਰਿਲੀਜ਼ ਕਰੋ
ਅਟੈਕ ਕਰਦਿਆਂ ਦੀ ਤੁਸੀਂ ਵੀਡੀਓ।
ਹੋ ਗਈਆਂ, ਕੁਝ ਹੋਰ ਵੀ ਹੋ ਜਾਣੀਆਂ।
ਸਰ। ਤੁਸੀਂ ਅਟੈਕ ਕਰਦੀ ਵੀਡੀਓ ਰਿਲੀਜ਼ ਕਰੋ, ਹੱਥੋਂ ਪਾਈ ਦੀ ਵੀਡੀਓ ਰਿਲੀਜ਼ ਕਰੋ ਸਰ।
ਹੂੰ ਹੂੰ
ਦੇਖੋ ਹੱਥੋਂ ਪਾਈ ਅਗਲੇ ਬੰਨੋਂ ਨਹੀਂ ਹੋਏ ਬੰਦੇ, ਬਚ ਬਚਾ ਕਰਕੇ ਸਿਆਣੇ ਸੀ, ਸਾਨੂੰ ਪਤਾ ਵਾ ਹੁੰਦਾ ਹੁੰਦਾ, ਇਹ 'ਚ ਕੋਈ ਰੌਲਾ ਨਹੀਂਗਾ।
ਸਰ, ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਵੀ ਅਸੀਂ ਹੱਥੋਂ ਪਾਈ ਕੀਤੀ ਹੈ, ਅਸੀਂ ਝਗੜਾ ਕੀਤਾ, ਸਟੇਜ ਤੱਕ ਜਾਣ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਹੁਣ ਤੁਸੀਂ ਕਹਿੰਦੇ ਮੈਂ ਵਪਾਰੀ ਹਾਂ, ਤੁਹਾਨੂੰ ਤੁਹਾਡਾ ਰਿਕਾਰਡ ਦੱਸ ਦਿਆਂਗੇ, ਤੁਸੀਂ ਵਪਾਰੀ ਜੇ ਤੇ ਕਿੰਨਾ ਦੇ ਸਮਰਥਕ ਨੇ ਬੱਤਰਾ ਸਾਹਿਬ, ਇਹ ਤਾਂ ਸਾਰਾ ਕੁਝ ਆ ਜਾਣਾ।
ਤੁਸੀਂ ਆਪਣੀ ਗੱਲ ਤੋਂ ਫਿਰ ਮੁੱਕਰ ਰਹੇ ਹੋ ਸਰ। ਸਰ, ਮੈਂ ਉਹੀ ਤੇ ਕਹਿ ਰਿਹਾ, ਜਿਹੜੇ ਅਸੀਂ 20-25 ਦੁਕਾਨਦਾਰ ਗਏ ਆ, ਉਹ ਕੋਈ ਵੀ ਬੰਦਾ ਦਿਖਾਓ ਕਿੰਨੇ ਆਰਗੂਮੈਂਟ ਕੀਤੀ ਹੈ ਉਹਦੀ। ਤੁਸੀਂ ਤੁਹਾਡੇ ਕੋਲ ਤਾਂ ਵੀਡੀਓ ਹੈ, ਹਰ ਹਰ ਬੰਦੇ ਦੀ ਸ਼ਕਲ ਤੁਸੀਂ ਪੁਸ਼ਟੀ ਕਰ ਸਕਦੇ ਹੋ, ਹਰ ਬੰਦਾ ਤੁਸੀਂ ਪਛਾਣ ਸਕਦੇ ਹੋ ਕੌਣ ਬੰਦਾ ਕੌਣ ਨਹੀਂ ਹੈ।
ਆਰਗੂਮੈਂਟ ਤਾਂ ਚੱਲ ਗਏ ਟੀਵੀ ਚੈਨਲ ਸੀ, ਅਸੀਂ ਬੱਤਰਾ ਸਾਹਿਬ ਉਹਦੀਆਂ ਤੇ ਵੀਡੀਓ ਵੀ ਦੱਸ ਦਿੱਤੀਆਂ। ਉਹ ਵੱਖਰੀ ਗੱਲ ਹੈ ਵੀ ਸਾਡੇ ਆਗੂ ਸਿਆਣੇ ਸੀ, ਉਹਨਾਂ ਨੇ ਸਾਰੀ ਪੋਜੀਸ਼ਨ ਸਾਂਭ ਲਈ।
ਜੀ ਸਰ।
ਹੂੰ
ਅਗਲੋਂ ਕੋਈ ਵੀ ਟਕਰਾਅ ਦੀ
ਸਰ, ਅੱਗੋਂ ਮੇਰੀ ਗੱਲ ਨਹੀਂ
ਤੁਸੀਂ ਇੱਕ
ਪੋਜੀਸ਼ਨ ਦਿੱਤੀ ਨਹੀਂ ਹੈ,
ਸੁਣਦੇ
ਸੈਕਿੰਡ ਬੱਤਰਾ
ਪੁਲਿਸ ਨੂੰ ਇਨਫੋਰਮੇਸ਼ਨ
ਤੁਸੀਂ, ਕਹਿ ਰਹੇ ਅਸੀਂ ਪੋਜੀਸ਼ਨ
ਸਾਹਿਬ, ਇੱਕ ਸੈਕਿੰਡ, ਇੱਕ
ਦਿੱਤੀ।
ਸੰਭਾਲੀ, ਤੁਸੀਂ ਤੇ ਉਹ ਗੱਲ ਕਹਿ ਰਹੇ ਹੋ ਅਸੀਂ ਹੱਥੋਂ ਪਾਈ ਕੀਤੀ ਹੈ, ਉਹ ਵੀਡੀਓ ਰਿਲੀਜ਼ ਕਰੋ ਸਰ।
ਸੈਕਿੰਡ ਪੰਧੇਰ ਸਾਹਿਬ, ਬੱਤਰਾ ਸਾਹਿਬ ਤੁਸੀਂ ਬੱਤਰਾ ਸਾਹਿਬ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ।
ਅਸੀਂ ਆਰਗੂਮੈਂਟ ਕੀਤੀ, ਉਹ ਰਿਲੀਜ਼ ਕਰੋ।
ਇੱਕ ਸੈਕਿੰਡ, ਤੁਸੀਂ ਸਿੱਧੇ ਆਰਗੂਮੈਂਟ ਕਰੋਗੇ ਸਮਝ ਨਹੀਂ ਆਉਣੀ। ਤੁਸੀਂ ਕਿੰਨੇ ਜਾਣੇ ਗਏ ਸੀ ਉੱਥੇ, ਕਲੀਅਰ ਕੱਟ ਦੱਸੋ।
ਕੌਣ ਸਰ?
ਤੁਸੀਂ ਜਾਂ ਜਿਹੜੇ ਲੋਕਲ ਬੰਦੇ ਸੀ,
ਅਸੀਂ ਸਰ 15 ਤੋਂ 20 ਦੁਕਾਨਦਾਰ ਸੀ ਜਿਹੜੇ ਅੰਬਾਲਾ ਕੱਪੜਾ ਮਾਰਕੀਟ ਦੇ ਮੋਸਿਸ ਲੋਕ ਸੀ, ਬਜ਼ੁਰਗ ਲੋਕ ਸੀ ਸਾਰੇ।
ਤੇ ਲੋਕਲ ਬੰਦੇ ਕਿੰਨੇ ਸੀ ਉੱਥੋਂ ਦੇ?
ਸਰ, ਉਹ ਸਾਡੇ ਨਾਲ ਨਹੀਂ ਸੀ, ਉਹ ਵੀ don't know.
ਅੱਛਾ, ਤੁਸੀਂ 15 ਤੋਂ 20 ਜਾਣੇ ਗਏ ਸੀ ਔਰ ਤੁਸੀਂ ਗੱਲ ਕਿਹਦੇ ਨਾਲ ਕੀਤੀ?
ਜੀ ਸਰ, ਜੀ ਸਰ। ਔਰ ਮੈਂ ਬਾਈ ਨੇਮ ਦੱਸ ਵੀ ਸਕਦਾ ਕੌਣ ਕੌਣ ਗਏ ਸੀ।
ਹੂੰ ਔਰ ਤੁਸੀਂ ਉੱਥੇ ਕਿਸੇ ਨਾਲ ਗੱਲ ਕੀਤੀ ਜਾ ਕੇ? ਕੋਈ ਮੇਨ ਬੰਦੇ ਸੀਗੇ ਉੱਥੇ?
ਅਸੀਂ ਵਿਜੇ ਬਰਾੜ ਜੀ ਤੁਹਾਨੂੰ 60-70 ਬੰਦਿਆਂ ਦੀ ਵੀਡੀਓ ਮੁਹੱਈਆ ਕਰਾ ਦਾਂਗੇ।
ਹੂੰ
ਸਰ, ਤੁਸੀਂ ਉਹ ਵੀਡੀਓ ਮੁਹੱਈਆ ਕਰਾਓ, ਉਸ 'ਤੇ ਸਾਡੇ ਕਿਸੇ ਵੀ ਦੁਕਾਨਦਾਰ ਵਪਾਰੀ ਦੀ ਫੋਟੋ ਨਹੀਂ ਹੈ, ਤੁਸੀਂ ਉਹਨੂੰ ਜਸਟ ਵੈਰੀਫਾਈ ਕਰੋ ਪਹਿਲਾਂ।
ਹੂੰ ਹੂੰ
ਕਿਉਂ ਨਹੀਂ, ਬਿਲਕੁਲ ਤੁਹਾਡਾ ਹੱਕ ਬਣਦਾ, ਅਸੀਂ ਕਰਾਂਗੇ
ਹੂੰ
ਜੀ ਸਰ, ਜੀ ਸਰ, ਬਿਲਕੁਲ ਵੈਰੀਫਾਈ ਕਰੋ ਔਰ ਉਸ 'ਚ ਕੋਈ ਵੀ ਸਾਡਾ ਵਪਾਰੀ ਮਿਲਦਾ ਹੈ ਤੇ ਉਹ ਵੀਡੀਓ ਰਿਲੀਜ਼ ਕਰੋ ਸਰ।
ਵੈਰੀਫਾਈ। ਮੈਂ ਤਾਂ ਆ ਕਹਿੰਦਾ ਵੀ ਜਿਹੜੇ ਮੁੱਦੇ ਤੇ ਵਪਾਰੀ ਸਾਡੇ ਕੋਲ ਆਏ ਨੇ, ਸਤਿਕਾਰ ਹੈ ਵਪਾਰੀਆਂ ਦਾ।
ਇਵੇਂ
ਹੂੰ
ਤੁਸੀਂ ਵਪਾਰੀ ਨਹੀਂ ਜੇ ਹੈਗੇ ਬੱਤਰਾ ਸਾਹਿਬ, ਵਪਾਰੀਆਂ ਦਾ ਸਤਿਕਾਰ ਹੈ, ਅਸੀਂ ਸਤਿਕਾਰ ਕਰਦੇ ਹਾਂ।
ਝੂਠੇ ਇਲਜ਼ਾਮ ਨਾਲ ਕੋਈ ਗੱਲਾਂ ਨਹੀਂ ਬਣਦੀਆਂ
ਉਹਦੇ ਨਾਲ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਹੋਣ ਡਿਆ, ਟਰਾਂਸਪੋਰਟ ਦਾ ਨੁਕਸਾਨ ਹੋ ਰਿਹਾ, ਆਮ ਲੋਕਾਂ ਦਾ ਨੁਕਸਾਨ ਹੋ ਰਿਹਾ।
ਸਰ। ਅਸੀਂ ਪਹਿਲਾਂ ਵੀ ਤੁਹਾਡੇ ਨਾਲ ਖੜੇ ਰਹੇ ਹਾਂ ਹਰ ਟਾਈਮ ਵਪਾਰੀ ਸੀ, ਹੁਣ ਵੀ ਤੁਹਾਡੇ ਨਾਲ। ਅਸੀਂ ਅਰਜ਼ੀ ਕਰਨ ਗਏ ਸੀ ਕਿ ਇਹਦਾ ਬਹਿ ਕੇ ਸਮਾਧਾਨ ਕਰੋ।
ਪਰ ਅਸੀਂ ਕਹਿੰਦੇ ਰਾਹ ਬੰਦ ਕਿੰਨਾ ਕੀਤਾ ਬੱਤਰਾ ਸਾਹਿਬ, ਮਾੜਾ ਜਿਹਾ ਇੱਥੇ ਬੋਲੋ।
ਹੁਣ ਤੁਸੀਂ ਉਲਟੇ ਸਮਾਧਾਨ ਦੇ ਚੱਕਰ ਨੂੰ ਅਸੀਂ ਕਹਿ ਦਿੱਤਾ ਕਿ ਅਸੀਂ ਹੱਥੋਂ ਪਾਈ ਕਰਨ ਗਏ ਹਾਂ, ਲੜਾਈ ਕਰਨ ਗਏ ਹਾਂ, ਅਸੀਂ ਮਾਹੌਲ ਖਰਾਬ ਕਰਨ ਗਏ।
ਨਹੀਂ, ਪਹਿਲਾਂ ਤੁਸੀਂ ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ। ਰਾਹ ਬੰਦ ਕਿੰਨਾ ਕੀਤਾ ਬੱਤਰਾ ਸਾਹਿਬ? ਕਿਸਾਨਾਂ ਨੇ
ਉਹ ਇਹ
ਸਰ, ਉਹ ਤੇ ਸਾਨੂੰ ਨਹੀਂ
ਕੀਤਾ ਵਾ।
ਬਹਿਸ ਦਾ ਮੁੱਦਾ ਹੀ ਨਹੀਂ ਪੰਧੇਰ ਸਾਹਿਬ, ਤੁਸੀਂ ਹੋਰ ਪਾਸੇ ਜਾ ਰਹੇ ਹੋ।
ਪਤਾ ਨਾ, ਅਸੀਂ ਤਾਂ ਤੁਹਾਨੂੰ ਰਿਕੁਐਸਟ ਕਰਨ ਗਏ ਹਾਂ ਕਿ ਵੀ ਅਸੀਂ ਇਹਦਾ
ਇਹ ਬਹਿਸ ਦਾ
ਨਹੀਂ,
ਬਹਿ ਕੇ ਹੱਲ ਕਰਾਂਗੇ ਨਾ।
ਮੁੱਦਾ ਨਹੀਂ।
ਜੇ ਤੁਸੀਂ ਇਹ ਕਹਿੰਦੇ ਵੀ ਰਾਹ ਹਰਿਆਣਾ ਸਰਕਾਰ ਨੇ ਬੰਦ ਕੀਤਾ
ਨਹੀਂ, ਇੱਕ ਸੈਕਿੰਡ ਪੰਧੇਰ ਸਾਹਿਬ, ਰਾਹ ਕਿਸੇ ਨੇ ਬੰਦ ਕੀਤਾ ਉਹ ਸਰਕਾਰ ਨਾਲ ਲੜਾਈ ਹੈ। ਅਸਲ ਦੇ ਵਿੱਚ ਕੀ ਹੈ, ਅੱਜ ਮੁੱਦਾ ਇਹ ਹੈ, ਇੱਕ ਸੈਕਿੰਡ, ਬੜੀ ਸਿੱਧੀ ਜਿਹੀ ਤੇ ਸਪਸ਼ਟ, ਗੋਲਮੋਲ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਇਹ ਫਿਰ ਅੱਛਾ ਨਹੀਂ ਬਰਾੜ ਸਾਹਿਬ, ਇਹ ਆਏ ਕੀ ਲੈਣ ਸੀਗੇ, ਆਏ ਕੀ ਲੈਣ,
ਮੈਂ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਸਾਰੀਆਂ ਗੱਲਾਂ ਛੱਡੋ।
ਸਰ, ਉਹੀ ਕਹਿ ਰਹੇ, ਤੁਹਾਨੂੰ ਰਿਕੁਐਸਟ ਕਰਨ ਆਏ ਸੀ ਕਿ ਵੀ ਇਹਦਾ ਸਮਾਧਾਨ ਕੱਢੋ, ਕਹਿੰਦੇ ਆਏ ਕੀ ਕਰਨ।
ਤੁਸੀਂ ਕਿਹਾ ਵੀ ਸਾਡੇ ਤੇ, ਬੜੀ ਸਿੱਧੀ ਜਿਹੀ ਗੱਲ ਹੈ, ਤੁਸੀਂ ਕਿਹਾ ਵੀ ਸਾਡੇ ਤੇ ਆ ਕੇ ਉਹਨਾਂ ਨੇ ਹਮਲਾ ਕੀਤਾ, ਤੁਸੀਂ ਹਮਲੇ ਦੀ ਵੀਡੀਓ ਦਿਖਾ ਦਿਓ, ਗੱਲ ਖਤਮ ਹੋ ਗਈ।
ਉਹ ਦਿਖਾ ਦਾਂਗੇ ਜੀ।
ਬਸ ਗੱਲ ਖਤਮ ਹੋ ਗਈ ਸਰ।
ਹੁਣ ਸਰਕਾਰ ਨੇ ਰਾਹ ਬੰਦ ਕੀਤੇ ਜਾਂ ਆਏ ਆ, ਉਹ ਉਹਨਾਂ ਦਾ ਜਵਾਬ ਤਾਂ।
ਆਰਗੂਮੈਂਟ ਵੀ ਤੁਹਾਡੇ ਕੋਲ ਆ ਗਈ ਨਾ। ਇਹ ਕਿਸੇ ਦੇ ਚੱਲਦੇ ਪ੍ਰੋਗਰਾਮ ਤੇ ਸਟੇਜ ਤੇ ਜਾ ਕੇ ਹੰਗਾਮਾ ਕਰਨਾ,
ਹੂੰ
ਤੁਸੀਂ ਇਹਨੂੰ ਕਰਦੇ ਜੇ ਅਸੀਂ ਦੂਜੀਆਂ ਪਾਰਟੀਆਂ ਦੇ ਨੇੜੇ ਵੀ ਜਾਈਏ, ਸਾਡੇ ਤੇ ਇਲਜ਼ਾਮ ਲੱਗਦੇ ਆ। ਅਰੇ 100-100 ਮੀਟਰ ਦੂਰ ਖੜੇ ਰਹੀਦਾ।
ਸਰ, ਸਾਡੀ ਕੀ ਪਾਵਰ ਹੈ? ਅਸੀਂ ਸਟੇਜ ਤੇ ਤੁਹਾਡੇ ਬੰਦਿਆਂ ਨੇ ਕਿਹਾ ਕਿ ਤੁਸੀਂ ਪੰਜ ਬੰਦੇ ਸਟੇਜ ਤੇ ਆਓ ਸਰ।
ਹੂੰ
ਨਹੀਂ ਨਹੀਂ, ਚਲੋ ਉਹ ਵੀ ਚੈੱਕ ਕਰ ਲੈਂਦੇ ਆ, ਉਹ ਵੀ ਚੈੱਕ ਕਰ ਲੈਂਦੇ ਆ ਬੱਤਰਾ ਸਾਹਿਬ, ਉਹ ਵੀ ਚੈੱਕ ਕਰ ਲੈਂਦੇ ਆ।
ਉਹ ਵੀ ਵੀਡੀਓ ਰਿਲੀਜ਼ ਤੁਹਾਡੀ, ਉਹ ਵੀ ਵੀਡੀਓ ਤੁਹਾਡੇ ਕੋਲ ਹੋਣੀ ਹੈ। ਅਸੀਂ ਕਿਵੇਂ ਜਾ ਸਕਦੇ ਹਾਂ ਸਟੇਜ ਤੇ ਕਿ ਤੁਹਾਡਾ ਐਡਾ ਵੱਡਾ ਸਟੇਜ ਲੱਗਿਆ ਔਰ ਅਸੀਂ ਸਟੇਜ ਤੇ ਚੜ੍ਹ ਜਾਂਗੇ ਪੰਜ ਬੰਦੇ? How is it possible?
ਵੈਸੇ ਤਾਂ ਪੰਧੇਰ ਸਾਹਿਬ ਦੇਖੋ, ਆਪਾਂ ਵੀ ਸਿਆਣੇ ਐ, ਜੇ ਕੋਈ ਬੰਦਾ, ਜੇ ਤੁਸੀਂ 300 ਬੰਦਾ ਜਾਂ ਉੱਥੇ 400 ਕਿਸਾਨ ਬੈਠਾ ਹੈ ਤੇ ਉਹਦੇ 'ਚ 5 ਬੰਦੇ ਸਟੇਜ ਤੇ ਧੱਕੇ ਨਾਲ ਕਿਵੇਂ ਚੜ ਜਾਣਗੇ? ਇਹ ਤਾਂ ਬੜੀ ਅੰਡਰਸਟੂਡ ਜੀ ਗੱਲ ਹੈ।
ਕਿਵੇਂ ਚੜ੍ਹ ਜਾਣਗੇ ਸਰ?
ਨਹੀਂ, ਬੰਦਾ ਤੇ ਬਰਾੜ ਸਾਹਿਬ ਇੱਕ ਵੀ ਚੜ
ਜੇ ਕਿਸੇ ਨੇ ਕਿਹਾ ਵੀ ਆ ਕੇ ਗੱਲ ਕਰ ਲਓ, ਕੁਝ ਚੀਜ਼ਾਂ ਸਮਝਣ ਦੀਆਂ ਹੁੰਦੀਆਂ, ਹਰ ਚੀਜ਼ ਅੱਖਾਂ ਮੀਚ ਕੇ ਨਹੀਂ ਹੁੰਦੀ ਕਿ ਬਸ ਕਹਿਤਾ ਤੇ ਮੰਨ ਜਾਓ।
ਨਹੀਂ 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 ਨਹੀਂ, ਤੁਹਾਡੇ ਚੈਨਲ ਤੇ ਵੀਡੀਓ ਚੱਲ ਰਹੀ ਆ, ਕੋਈ ਤਿੱਖੇ ਆਰਗੂਮੈਂਟ ਦੀ, ਬਹਿਸ ਬਸਾਈ ਦੀ, ਹੱਥੋਂ ਪਾਈ ਦੀ ਨਹੀਂ ਹੈਗੀ।
ਹਾਂ, ਮੈਂ ਵੀਡੀਓ ਦੇਖ ਕੇ ਹੀ ਗੱਲ ਕਰ ਰਿਹਾ ਪੰਧੇਰ ਸਾਹਿਬ, ਮੈਂ ਵੀਡੀਓ ਦੇਖ ਕੇ ਹੀ ਗੱਲ ਕਰ ਰਿਹਾ। ਵੀਡੀਓ ਦੇ ਵਿੱਚ ਕੋਈ ਹੱਥੋਂ ਪਾਈ ਨਹੀਂ ਹੈ।
ਨਹੀਂ, ਮੈਂ ਵੀ ਦੇਖੀ ਆ।
ਜਿਹੜੇ ਇਲਜ਼ਾਮ ਤੁਸੀਂ ਕਹਿ ਰਹੇ ਹੋ ਵੀਡੀਓ 'ਚ ਨਜ਼ਰ ਨਹੀਂ ਆਉਂਦੇ, ਤੁਸੀਂ ਦਿਖਾ ਦਿਓ ਵੀਡੀਓ।
ਨਹੀਂ, ਤੁਹਾਡੇ ਚੈਨਲ ਤੇ ਚੱਲੀ ਆ ਬਰਾੜ ਸਾਹਿਬ।
ਲੜਾਈ ਦੀ ਵੀਡੀਓ ਹੀ ਨਹੀਂ ਜੀ,
ਨਹੀਂ, ਹੱਥੋਂ ਪਾਈ ਤਾਂ ਅਗਲੇ ਬੰਨੋਂ ਨਹੀਂ ਨਾ ਹੋਈ, ਵਿੱਚ ਬਾਹਰ ਆ ਕੇ ਰਹੇ ਬੰਦੇ, ਠੀਕ ਆ।
ਫਿਰ ਹੱਥੋਂ ਪਾਈ ਤਾਂ ਹੋਈ ਨਹੀਂ ਨਾ। ਫਿਰ ਤੁਸੀਂ ਮੰਨੋ ਨਾ ਇਹ ਗੱਲ ਵੀ ਹੱਥੋਂ ਪਾਈ ਨਹੀਂ ਹੋਈ।
ਨਹੀਂ ਨਹੀਂ, ਇਹ ਅਗਲਿਆਂ ਤੇ ਕੋਸ਼ਿਸ਼ ਕੀਤੀ ਆ ਨਾ ਆ ਕੇ, ਉਹ ਹਮਲਾ ਹੀ ਹੁੰਦਾ ਕਿਸੇ ਦੇ ਸਟੇਜ ਤੇ ਜਾ ਕੇ ਪ੍ਰੋਗਰਾਮ ਕਰ ਖਦੇੜਨਾ।
ਹਾਂ,
ਅਗਲੇ ਬੰਨੇ ਬੰਦੇ ਸਿਆਣੇ, ਉਹ ਕਹਿੰਦੇ ਵੀ ਚੁੱਪ ਕਰ ਜਾਓ ਵੀ ਕੋਈ ਗੱਲ ਨਹੀਂ, ਹਮ ਲੈਨੇ ਆ।
ਇੱਕ ਸੈਕਿੰਡ ਬੱਤਰਾ ਸਾਹਿਬ, ਤੁਸੀਂ ਸਟੇਜ ਤੇ ਕਿਉਂ ਚੜੇ, ਇਹਦਾ ਜਵਾਬ ਦੇ ਦਿਓ ਕਿਸੇ ਦੇ ਪ੍ਰੋਗਰਾਮ 'ਚ ਜਾ ਕੇ।
ਸਰ, ਉਹਨਾਂ ਨੇ ਸਾਨੂੰ ਇੱਕ ਉੱਥੇ ਤਿੰਨ ਚਾਰ ਜਿਹੜੇ ਸਟੇਜ ਸੰਭਾਲ ਰਹੇ ਸੀ, ਉਹਨੇ ਕਿਹਾ ਤੁਸੀਂ ਪੰਜ ਬੰਦੇ, ਛੇਵਾਂ ਬੰਦਾ ਨਹੀਂ ਆਏਗਾ, ਪੰਜ ਬੰਦੇ ਸਟੇਜ ਤੇ ਆਓ ਔਰ ਤੁਸੀਂ ਆਪਣੀ ਗੱਲ ਰੱਖੋ, ਕੀ ਗੱਲ ਰੱਖਣਾ ਚਾਹੁੰਦੇ ਹੋ।
ਹੂੰ ਹੂੰ
ਜਦ ਅਸੀਂ ਸਟੇਜ ਤੇ ਜਸਟ ਉੱਪਰ ਚੜੇ ਆ ਤੇ ਥੱਲੇ ਆਰਗੂਮੈਂਟ ਹੋ ਰਹੀ ਸੀ, ਅਸੀਂ ਸਟੇਜ ਤੋਂ ਥੱਲੇ ਉਤਰ ਆਏ।
ਹੂੰ ਹੂੰ
ਮੈਂ ਤੁਹਾਨੂੰ ਬਾਰ-ਬਾਰ ਤੇ ਕਹਿ ਰਿਹਾ ਕਿ ਉਹਨਾਂ ਦੇ ਬੁਲਾਵੇ ਤੇ ਅਸੀਂ ਸਟੇਜ ਤੇ ਗਏ ਹਾਂ। ਸਾਡੀ ਕੀ ਪਾਵਰ ਹੈ? ਬਿਨਾਂ ਉੱਪਰ ਸਟੇਜ ਤੇ ਚੜ ਜਾਂਗੇ ਸਰ? ਔਰ ਜੁੱਤੇ ਲਾ ਕੇ ਪਿੱਛੋਂ ਸਟੇਜ ਤੋਂ ਚੜੇ ਹਾਂ ਅਸੀਂ।
ਹੂੰ ਹੂੰ ਚਲੋ ਪੰਧੇਰ ਸਾਹਿਬ, ਤੁਸੀਂ ਜੇ ਵੀਡੀਓ ਹੈਗੀਆਂ ਤਾਂ ਤੁਸੀਂ ਰਿਲੀਜ਼ ਕਰੋ, ਹਨਾ?
ਬਕਾਇਦਾ ਵੀਡੀਓ ਵੀ ਰਿਲੀਜ਼ ਹੋਣਗੀਆਂ, ਸਾਰੇ ਬੰਦੇ ਦੇ ਬਾਈ ਨੇਮ ਹੋਣਗੀ।
ਹੂੰ
ਵਪਾਰੀਆਂ ਦਾ ਸਤਿਕਾਰ ਆ, ਇਹ ਵਪਾਰੀ ਨਹੀਂ ਹੈਗੇ।
ਹੂੰ
ਅਸੀਂ ਵਪਾਰੀਆਂ ਦੀ ਪ੍ਰੋਬਲਮ, ਮੈਂ ਜਿਹੜੀ ਗੱਲ ਕਰ ਰਿਹਾ ਬਰਾੜ ਸਾਹਿਬ, ਤੁਸੀਂ ਰਸਤਾ ਅਸੀਂ ਨਹੀਂ ਬੰਦ ਕੀਤਾ।
ਹਾਂ ਹੂੰ
ਅਸੀਂ ਅੱਜ ਵੀ ਵਪਾਰੀਆਂ ਨੂੰ ਕਹਿੰਦੇ, ਚਾਹੇ ਹਰਿਆਣੇ ਦਾ ਚਾਹੇ ਪੰਜਾਬ ਦਾ, ਜਿਹੜਾ ਪ੍ਰਦਰਸ਼ਨ ਸਰਕਾਰ ਖਿਲਾਫ ਕਰਨਾ, ਰਾਹ ਖੋਲਣ ਵਾਸਤੇ ਤੁਹਾਡੇ ਨਾਲ ਖੜੇ ਆ, ਜਿੱਥੇ ਮਰਜ਼ੀ ਲੈ ਜਾਓ।
ਹੂੰ ਅੱਛਾ ਪੰਧੇਰ ਸਾਹਿਬ, ਮੇਰਾ ਇੱਕ
ਸਰ, ਅਸੀਂ ਵੀ ਕਿਸਾਨਾਂ
ਤੇ ਇਹ
ਸਵਾਲ ਹੋਰ ਹੈ।
ਨਾਲ ਆ, ਅਸੀਂ ਵਪਾਰੀ ਲੋਕ ਆ, ਅਸੀਂ ਕੋਈ ਲੜਾਈ ਝਗੜਾਲੂ ਆਦਮੀ ਨਹੀਂ ਆ, ਨਾ ਸਾਡੀ ਲੜਾਈ ਝਗੜੇ ਦਾ ਕੋਈ ਮਨਸ਼ਾ ਹੈ, ਨਾ ਅਸੀਂ ਲੜਨਾ ਚਾਹੁੰਦੇ ਆ, ਨਾ ਅਸੀਂ ਕੋਈ ਇਸ ਮਨਸ਼ਾ ਨਾਲ ਉੱਥੇ ਆਏ ਸੀ।
ਹੂੰ
ਅਸੀਂ ਤੁਹਾਡੇ ਨਾਲ ਇੱਕ ਵਪਾਰੀ ਨਾਤੇ ਤੁਹਾਡੇ ਨਾਲ ਇੱਕ ਗੱਲ ਕਰਨ ਆਏ ਸੀ ਕਿ ਇਹਦਾ ਸਮਾਧਾਨ ਹੋਣਾ ਚਾਹੀਦਾ। ਜੇ ਤੁਸੀਂ ਹੁਣੇ ਵੀ ਤੁਸੀਂ ਜਿਹੜਾ ਇਲਜ਼ਾਮ ਲਾ ਰਹੇ ਹੋ ਸਰ, ਉਹ ਸਰਾਸਰ ਨਿਰਾਧਾਰ ਹੈ, ਸਰਾਸਰ ਝੂਠ ਹੈ।
ਬੱਤਰਾ ਸਾਹਿਬ, ਤੁਸੀਂ ਫੋਨ ਕਰ ਲੈਂਦੇ ਹੋ, ਅਸੀਂ ਸਾਰੇ ਵਪਾਰ ਮੰਡਲ ਨੂੰ ਜਾਣਦੇ, ਅਸੀਂ ਤਾਂ ਜਾ ਕੇ ਗੱਲ ਕਰ ਲੈਂਦੇ ਆ।
ਹਾਲੇ ਵੀ ਮੈਂ ਤੁਹਾਨੂੰ ਆਹੀ ਰਿਕੁਐਸਟ ਕਰ ਰਿਹਾ, ਅਸੀਂ
ਤੁਸੀਂ
ਗੱਲ ਕਰਨ 'ਚ ਕੀ ਮਾੜੀ ਗੱਲ ਆ?
ਵਪਾਰੀ ਲੋਕ ਹਾਂ, ਸਾਡੀ ਤੁਹਾਡੀ ਕੋਈ ਲੜਾਈ ਨਹੀਂ।
ਬੱਤਰਾ ਸਾਹਿਬ, ਪੰਧੇਰ ਸਾਹਿਬ ਨੂੰ ਫੋਨ ਕਰ ਲੈਣਾ ਸੀਗਾ। ਇਹਨਾਂ ਦੀ ਇਹ ਪੰਧੇਰ ਸਾਹਿਬ, ਤੁਹਾਡੀ ਨੌਲੇਜ ਚ ਸੀਗਾ ਕਿ ਬੰਦੇ ਆ ਰਹੇ ਆ ਕੋਈ?
ਨਾ ਨਾ, ਮੇਰੀ ਨੌਲੇਜ 'ਚ ਨਹੀਂ ਸੀਗਾ।
ਬਿਲਕੁਲ ਸਰ,
ਹਾਂ,
ਮੈਂ ਤਾਂ ਪਹਿਲਾਂ ਜਿਹੜਾ ਵਪਾਰ ਮੰਡਲ ਲੁਧਿਆਣੇ ਦਾ ਆਇਆ, ਉਹਨਾਂ
ਜਿਹੜੇ ਉਧਰ ਲੋਕਲ ਬੰਦੇ ਸੀ, ਉਹਨਾਂ ਨੇ ਕਿਹਾ ਕਿ ਹਰ ਸੰਡੇ ਪੰਧੇਰ ਸਾਹਿਬ ਉਧਰ
ਇੱਕ ਸੈਕਿੰਡ
ਸਾਨੂੰ ਫੋਨ ਕੀਤਾ,
ਆਉਂਦੇ ਨੇ ਤੇ
ਬੱਤਰਾ ਸਾਹਿਬ, ਇੱਕ ਸੈਕਿੰਡ।
ਮੀਟਿੰਗ ਤੈਅ ਹੋਈ, ਮੀਟਿੰਗ ਤੈਅ ਕਰਕੇ ਗੱਲ ਕੀਤੀ।
ਤੁਸੀਂ ਉਹਨਾਂ ਕੋਲ ਜਾਣਾ ਹੈ, ਔਰ ਹਰ ਸੰਡੇ ਆਉਂਦੇ ਹੋਣੇ, ਤਾਂ ਹੀ ਸਰ ਉਹਨਾਂ ਦੀ ਨੌਲੇਜ ਸੀ ਕਿ ਤਾਂ ਹੀ ਉਹ ਗਏ ਕਿ ਵੀ ਹਾਂ ਵੀ ਤੁਸੀਂ ਉਧਰ ਆਓ।
ਕਿਹੜੇ ਬੰਦਿਆਂ ਦੀ?
ਉੱਥੇ ਜਿਹੜੇ ਬੰਦੇ ਸੀ ਨਾ, ਜਿਹੜੇ ਇਹਨਾਂ ਦੇ ਸਟੇਜ ਸੰਭਾਲ ਰਹੇ ਸੀ, ਉਹਨਾਂ ਨੇ ਕਿਹਾ ਪੰਧੇਰ ਸਾਹਿਬ ਹਰ ਸੰਡੇ ਨੂੰ ਆਉਂਦੇ ਨੇ। ਅਸੀਂ ਤੇ ਉਸ ਨਾਤੇ ਗਏ ਸੀ ਕਿ ਵੀ ਹਰ ਉੱਥੇ ਅੱਜ ਸੰਡੇ ਉੱਧਰ ਹੋਣਗੇ, ਪੁੱਛੋ ਕਿ ਹਰ ਸੰਡੇ ਆਉਂਦੇ ਕਿ ਨਹੀਂ ਆਉਂਦੇ, ਕਹਿੰਦੇ ਇਹਨਾਂ ਨੂੰ ਪਤਾ ਹੋਣਾ।
ਬੱਤਰਾ ਸਾਹਿਬ, ਤੁਹਾਡਾ ਕੋਈ ਫੋਨ ਨਹੀਂ ਆਇਆ। ਬੱਤਰਾ ਸਾਹਿਬ, ਸਾਰਾ ਪੰਜਾਬ ਸਾਡਾ ਫੋਨ ਨੰਬਰ ਜਾਣਦਾ। ਪਹਿਲੇ ਲੁਧਿਆਣੇ ਦੇ, ਅੰਬਾਲੇ ਦੇ ਵਪਾਰੀ, ਬਠਿੰਡੇ ਦੇ ਵਪਾਰੀ ਮੀਟਿੰਗ ਕਰਕੇ ਗਏ ਸੀ ਖਨੌਰੀ ਬਾਰਡਰ ਤੇ, ਬੜੇ ਸਤਿਕਾਰ ਨਾਲ ਮੀਟਿੰਗ ਕੀਤੀ ਆ, ਪ੍ਰੋਬਲਮ ਸਾਰੀ ਦੱਸੀ ਆ, ਸਾਰੀ ਗੱਲ
ਸਰ ਮੈਂ ਹੀ ਗਿਆ ਸੀ, ਮੈਂ ਹੀ ਗਿਆ ਸੀ, ਤਾਂ ਵੀ ਮੈਂ ਹੀ ਗਿਆ ਸੀ। ਸਰ ਮੈਂ ਹੀ ਗਿਆ ਸੀ, ਤਾਂ ਵੀ ਮੈਂ ਹੀ ਗਿਆ,
ਚਲੋ
ਹੋਈ ਆ।
ਤਾਂ ਵੀ ਮੈਂ ਹੀ ਗਿਆ ਸੀ।
ਬੱਤਰਾ ਸਾਹਿਬ, ਤੁਸੀਂ ਐਂ ਕਰੋ, ਤੁਸੀਂ ਹੁਣ ਦੱਸੋ ਕਿ ਤੁਸੀਂ ਕਿਸਾਨਾਂ ਤੋਂ ਚਾਹੁੰਦੇ ਕੀ ਹੋ?
ਕੀ ਇਤਰਾਜ਼ ਆ?
ਸਰ ਅਸੀਂ ਤਾਂ ਇਹੀ ਚਾਹੁੰਦੇ ਕਿਸਾਨਾਂ ਦਾ ਔਰ ਸਾਡੇ ਵਪਾਰੀਆਂ ਦਾ ਭਾਈਚਾਰਾ ਬਣਾ ਰਹਿਣਾ ਚਾਹੀਦਾ।
ਹੂੰ
ਅਸੀਂ ਜਿਵੇਂ ਸਰ ਜਿਵੇਂ ਉਹਨਾਂ ਦੀ ਡਿਮਾਂਡਾਂ ਨੇ, ਅਸੀਂ ਵੀ ਤਾਂ ਵਪਾਰੀ ਲੋਕ ਹੈ। ਏਸ਼ੀਆ ਦੀ ਸਭ ਤੋਂ ਵੱਡੀ ਕੱਪੜਾ ਮਾਰਕੀਟ ਹੈ, ਅੱਜ ਉਹ ਮਤਲਬ ਭੁੱਖ ਦੀ ਮਰਨ ਦੀ ਕਗਾਰ ਤੇ ਆ ਗਈ ਹੈ ਸਰ।
ਹੂੰ ਹੂੰ
ਸਾਡਾ ਵੀ ਤਾਂ ਸਮਾਧਾਨ ਹੋਣਾ ਚਾਹੀਦਾ ਨਾ। ਅਸੀਂ ਸਾਡੀ ਵਪਾਰੀ ਲੋਕਾਂ ਦੀ ਕੌਣ ਸੁਣੇਗਾ, ਇਹ ਦੱਸੋ?
ਹੂੰ ਪੰਧੇਰ ਸਾਹਿਬ, ਐਗਰੀ ਕਰਦੇ ਹੋ ਇਸ ਗੱਲ ਨਾਲ?
ਅਸੀਂ ਵਪਾਰੀਆਂ ਕੌਣ ਸੁਣੇਗਾ ਉਹਨਾਂ ਦੀ?
ਬੱਤਰਾ ਸਾਹਿਬ ਦੇ ਨਾਲ ਆ। ਬੱਤਰਾ ਸਾਹਿਬ ਨੂੰ ਉਦੋਂ ਵੀ ਕਿਹਾ ਵੀ ਕਿੱਥੇ ਜਾਣਾ, ਕਿਹੜੇ ਮਹਿਕਮੇ ਕੋ ਜਾਣਾ,
ਹੂੰ
ਸਰ ਜਦ ਉਸ ਦਿਨ ਅਸੀਂ ਤੁਹਾਡੇ ਕੋਲ ਮਿਲਣ ਆਏ ਹਾਂ, ਅਸੀਂ 250 ਕਿਲੋਮੀਟਰ ਮਿਲਣ ਆਏ ਹਾਂ, ਤੇ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਅਸੀਂ ਅੱਜ ਲੜਨ ਆਏ ਹਾਂ?
ਡੈਪੂਟੇਸ਼ਨ ਤੇ ਬੰਦੇ ਨਾਲ ਕੇ ਜਾਣ ਨੂੰ ਤਿਆਰ ਆ ਵੀ ਰਾਹ ਖੋਲੋ, ਸਰਕਾਰ ਨੂੰ ਕਹੋ। ਨਹੀਂ ਦੱਸੋ ਨਾ ਵੀ ਅਸੀਂ ਕਿੱਥੇ ਨਹੀਂ ਕਿਹਾ ਵੀ ਤੁਹਾਡੇ ਨਾਲ ਨਹੀਂ ਖੜਦੇ ਹੈਗੇ।
ਪਹਿਲਾਂ ਦੱਸੋ, ਉਹ ਵੀ ਜਿੱਥੇ ਤੁਸੀਂ ਪੂਰਾ ਗੜ੍ਹ ਬੈਠਾ ਤੁਹਾਡਾ, ਉੱਥੇ ਅਸੀਂ ਲੜਨ ਆਵਾਂਗੇ? ਸਰ ਇਸ ਚੀਜ਼ ਨੂੰ ਬੜੀ ਠੇਸ ਹੋ ਰਹੀ ਹੈ, ਇਸ ਚੀਜ਼ ਨੂੰ ਬੜਾ ਦੁੱਖ ਹੋ ਰਿਹਾ ਮੈਨੂੰ ਕਿ ਵੀ ਜਿਹੜਾ ਝੂਠ ਇਲਜ਼ਾਮ ਲਾਇਆ ਸਰ।
ਨਹੀਂ, ਲੜਨ ਵਾਲੀ ਨਹੀਂ ਗੱਲ ਹੈਗੀ, ਪਰ ਜਿਹੜਾ ਜਿਹੜਾ ਕੰਮ ਅੱਜ ਹੋਇਆ ਉਹ ਗਲਤ ਹੋਇਆ,
ਹੂੰ
ਸਰ ਉਹ ਸਾਡੇ ਵੱਲੋਂ ਨਹੀਂ ਹੋਇਆ।
ਉਹ ਠੀਕ ਨਹੀਂ ਹੋਇਆ।
ਅਸੀਂ ਉਸ ਚੀਜ਼ ਨੂੰ ਮੈਂ ਉਹੀ ਕਹਿ ਰਹੇ ਕਿ ਅਸੀਂ ਬਾਰ-ਬਾਰ ਅਸੀਂ ਤੁਹਾਨੂੰ ਅਰਜ਼ ਕਰ ਰਹੇ ਹਾਂ, ਇਸ ਚੀਜ਼ ਨੂੰ ਦੁੱਖ ਹੈ ਕਿ ਇਹ ਝੂਠ ਇਲਜ਼ਾਮ ਲਾਇਆ ਗਿਆ।
ਨਹੀਂ, ਤੁਸੀਂ ਮੌਕੇ ਤੇ ਸੀਗੇ, ਤੁਹਾਡੇ ਨਾਲ ਹੀ ਉਹ ਲੋਕ ਆਏ ਆ। ਤੁਹਾਨੂੰ ਕੱਲੇ ਕੱਲੇ, ਬੱਤਰਾ ਸਾਹਿਬ, ਮੈਂ ਤੁਹਾਨੂੰ ਤੁਹਾਡਾ ਫੋਨ ਨੰਬਰ ਲੈ ਕੇ ਕੱਲੇ ਕੱਲੇ ਬੰਦੇ ਦੀ, ਕਿਹੜਾ ਬੰਦਾ ਕਿੱਥੋਂ ਆਇਆ, ਕਿਹੜੀ ਪਾਰਟੀ ਨਾਲ ਰਿਲੇਟਡ, ਤੁਹਾਨੂੰ ਮੈਂ ਫੋਟੋਆਂ ਪਾਉਂਗਾ। ਜੇ ਮੇਰੀਆਂ ਫੋਟੋਆਂ ਗਲਤ ਹੋਣਗੀਆਂ, ਐਸੇ ਚੈਨਲ ਤੇ ਸਾਨੂੰ ਬਾਲ ਲਿਓ।
ਸਰ ਮੈਂ ਤੁਹਾਨੂੰ ਲਿਸਟ ਹੀ ਦੇ ਦੇਣਾ, ਮੇਰੀ ਕੱਪੜਾ ਮਾਰਕੀਟ ਤੋਂ ਕੌਣ ਮੇਰੇ ਨਾਲ ਆਏ ਸੀ, ਮੈਂ ਤੁਹਾਨੂੰ ਲਿਸਟ ਹੀ ਦੇ ਦੇਣਾ।
ਹੂੰ
ਹੋਰ ਦੱਸੋ, ਜਿੰਨੀ ਲਿਸਟ ਦਊਂਗਾ ਓਨੇ ਬੰਦੇ ਸਾਡੇ ਸੀ, ਜਿੰਨੇ ਬਾਹਰਲੇ ਬੰਦੇ ਸੀ ਉਹ ਸਰ ਮੈਂ ਵੈਰੀਫਾਈ ਨਹੀਂ ਕਰਦਾ, ਜਿੰਨੇ ਮੇਰੇ ਨਾਲ ਆਏ ਸੀ ਉਹ ਸਾਰੇ ਬਜ਼ੁਰਗ ਬੰਦੇ ਸੀ।
ਹੂੰ
ਮੈਂ ਤੁਹਾਨੂੰ ਲਿਸਟ ਦੇ ਦਿੰਦਾ।
ਨਹੀਂ ਬੱਤਰਾ ਸਾਹਿਬ, ਜਦੋਂ ਤੁਹਾਡੇ ਨਾਲ ਬੰਦੇ 60-70 ਆਏ ਆ, ਤੁਹਾਡੇ ਨਾਲ ਹੀ ਗਿਣਾਂਗੇ ਅਸੀਂ, ਚਾਹੇ ਇੱਧਰ ਦੇ ਚਾਹੇ ਉੱਧਰ ਦੇ।
ਸਰ ਮੇਰੇ 60-70 ਮੇਰੇ ਨਾਲ ਨਹੀਂ ਆਏ, ਮੇਰੇ ਨਾਲ ਸਰ 20-25 ਬੰਦੇ ਆਏ ਨੇ, 25 ਵੀ ਨਹੀਂ ਹੋਣੇ, 18-20 ਬੰਦੇ ਨੇ।
ਹੂੰ
ਚਲੋ ਤੁਹਾਨੂੰ ਵੱਧ ਪਤਾ ਹੋਊ, ਇਹ ਤਾਂ ਚਲੋ ਜਿਹੜੀ ਵੀਡੀਓ ਬਣੀ ਹੋਊ ਉੱਥੇ ਤਾਂ ਬੱਤਰਾ ਸਾਹਿਬ ਤੁਹਾਨੂੰ ਵੀ ਸੰਤੁਸ਼ਟੀ ਹੋਊਗੀ।
ਸਾਡੇ ਨਾਲ ਕੋਈ 60-70 ਬੰਦਾ ਨਹੀਂ ਆਇਆ। ਤੂੰ 60-70 ਬੰਦਾ ਅਗਰ ਮੇਰੇ ਨਾਲ ਆਇਆ ਤਾਂ ਵੀਡੀਓ ਰਿਲੀਜ਼ ਕਰੋ ਸਰ ਤੁਸੀਂ।
ਹੂੰ।